ਪੰਜਾਬ ਨੂੰ ਚਾਰੇ ਪਾਸਿਓਂ ਘੇਰਿਆ ਜਾ ਰਿਹਾ, ਚਾਰੇ ਪਾਸਿਓਂ ਮਾਰਿਆ ਜਾ ਰਿਹਾ। ਪੰਜਾਬ ਉੱਠੂਗਾ, ਇਹ ਪਹਿਲਾਂ ਤੋਂ ਹੀ ਹੈ, ਪੰਜਾਬ ਮਰਦਾ ਨਹੀਂ ਜੀ। ਸੁਖਬੀਰ ਬਾਦਲ ਜੀ ਨੇ ਅਕਾਲੀ ਦਲ ਦੇ ਪ੍ਰਧਾਨ ਜੀ, ਕੱਲੇ ਕੱਲੇ ਬੰਨ 'ਤੇ ਜਾ ਕੇ ਪੈਸਿਆਂ ਦੀ ਵਿੱਚ ਸੇਵਾ ਕਰ ਰਹੇ ਨੇ, ਡੀਜ਼ਲ ਦੀ ਵੀ ਸੇਵਾ ਕਰ ਰਹੇ ਨੇ, ਲੋੜਾਂ ਪੁੱਛ ਰਹੇ ਨੇ ਉਹ। ਇਹ ਨਹੀਂ ਗਾ ਵੀ ਮੈਂ ਪੈਸੇ ਕੋਈ ਵੰਡ ਰਿਹਾ ਜਾਂ ਦਿਖਾ ਰਿਹਾ ਲੋਕਾਂ ਨੂੰ ਵੀ ਮੈਂ ਪੈਸਾ ਦੇਣਾ, ਠੀਕ ਹੈ। ਉਹ ਸਿਰਫ ਇਹ ਪੁੱਛਦੇ ਨੇ ਤੁਹਾਨੂੰ ਇੱਥੇ ਲੋੜ ਕੀ ਆ, ਮੈਨੂੰ ਦੱਸੋ, ਮੈਂ ਤੁਹਾਨੂੰ ਹੱਲ ਕਰਕੇ ਦਊਂਗਾ।
ਇਹ ਤਾਂ ਕਹੀਆਂ ਚੱਕ ਕੇ ਆਪ ਲੱਗ ਜਾਂਦੇ ਨੇ, ਕਹਿੰਦੇ ਜੀ ਅਸੀਂ ਕੰਮ ਕਰਦੇ ਹਾਂ।
ਗਲਤ ਹੈ। ਕਹੀਆਂ ਚੱਕਣ ਨੂੰ ਤਾਂ ਪੰਜ ਹਜ਼ਾਰ ਬੰਦਾ ਖੜਾ ਜੀ ਉੱਥੇ,
ਦੇਤੀਆਂ ਨੂੰ ਉਹਨਾਂ ਨੇ ਆਪਣੀ ਇੱਕ ਇੱਕ ਮਹੀਨੇ ਦੀ ਸੈਲਰੀਆਂ ਬਸ, ਆਮ ਆਦਮੀ ਪਾਰਟੀ ਵਾਲਿਆਂ ਨੇ।
ਉਹਦੇ ਨਾਲ ਕੀ ਹੋ ਜੂ? ਦੀਪ ਜੀ, ਇੱਕ ਮਹੀਨੇ ਨਾਲ ਕੀ ਹੋ ਜਾਊਗਾ? ਲੋਕਾਂ ਨੂੰ ਅਗਾਹ ਤਾਂ ਕਰਨਾ ਚਾਹੀਦਾ ਸੀ ਨਾ ਪੰਜ ਚਾਰ ਘੰਟੇ ਪਹਿਲਾਂ ਵੀ ਭਾਈ ਆਪਣਾ ਸਮਾਨ ਚੱਕੋ, ਸਾਈਡਾਂ 'ਤੇ ਲਾ ਲਓ, ਪਾਣੀ ਬਹੁਤ ਤੇਜ਼ ਆ ਪਿੱਛੋਂ। ਲੋਕਾਂ ਨੂੰ ਤਾਂ ਮੱਝਾਂ ਖੋਲ੍ਹਣ ਦਾ ਟਾਈਮ ਨਹੀਂ ਮਿਲਿਆ। ਉਹ ਜਾਨਵਰ ਜਿਹੜੇ ਵਿਚਾਰੇ ਕੰਧਾਂ 'ਤੇ ਲਟਕ ਕੇ ਮੱਝਾਂ ਮੈਂ ਦੇਖਿਆ ਮਰੇ ਨੇ, ਉਹਨਾਂ ਦਾ ਸ਼ਰਾਪ ਕਿਹਨੂੰ ਪਊਗਾ ਦੱਸੋ?
ਵੱਡਾ ਐਮ ਐਲ ਏ ਆ ਤੇ ਉਹ ਕਹਿੰਦਾ ਸੁਖਬੀਰ ਬਾਦਲ ਨੇ ਸਾਨੂੰ ਕੰਡੇ ਬੀਜ ਤੇ। ਮੈਂ ਕਿਹਾ ਕਿਉਂ? ਕਹਿੰਦਾ ਯਾਰ ਜਗ੍ਹਾ ਜਗ੍ਹਾ ਜਾ ਕੇ ਪੈਸੇ ਦੇਈ ਜਾਂਦਾ, ਹੁਣ ਸਾਨੂੰ ਵੀ ਦੇਣੇ ਪੈਂਦੇ ਨੇ।
ਯਾਰ ਤੁਸੀਂ ਸਰਕਾਰ ਦੇ ਵਿੱਚ ਹੋ ਕੇ ਇਹੋ ਜਿਹੀਆਂ ਗੱਲਾਂ ਤੁਹਾਨੂੰ ਸ਼ੋਭਾ ਦਿੰਦੀਆਂ ਨੇ ਯਾਰ? ਪੈਸੇ ਦੇਣ ਦੀ ਗੱਲ ਨਹੀਂ, ਤੁਸੀਂ ਪ੍ਰਬੰਧ ਕਰੋ।
ਹੂੰ ਹਾਂ
ਪੈਸੇ ਨਹੀਂ ਮੰਗੇ ਕਿਸੇ ਨੇ, ਪ੍ਰਬੰਧ ਕਰੋ। ਉੱਥੇ ਲਾਓ ਡਿਊਟੀ ਐਸ ਡੀ ਐਮ ਦੀ, ਲਾਓ ਡੀ ਸੀ ਦੀ, ਲਾਓ ਨਹਿਰੀ ਮਹਿਕਮੇ ਵਾਲਿਆਂ ਦੀ, ਵੀ ਬੈਠੋ ਇੱਥੇ ਮੂਹਰੇ ਹੋ ਕੇ ਕੰਮ ਕਰਾਓ। ਜਿਹੜੀ ਚੀਜ਼ ਦੀ ਲੋੜ ਆ ਤੁਸੀਂ ਕੱਟੋ, ਬਿੱਲ ਦਿਓ, ਜੋ ਕੁਛ ਮਰਜ਼ੀ ਕਰੋ, ਪ੍ਰਬੰਧ। ਪੈਸਾ ਕਿਹਨੇ ਮੰਗਿਆ ਜੀ?
ਕਹਿੰਦਾ ਵੀਹ ਹਜ਼ਾਰ ਰੁਪਈਆ ਦੇ ਦੇਣਾ ਨਾ ਕਿੱਲੇ ਦਾ। ਖਤਮ ਹੋਇਆ ਅਕਾਲੀ ਦਲ ਦਾ ਕੱਲਾ ਕੱਲਾ ਵਰਕਰ ਹੜ੍ਹ ਪੀੜਤਾਂ ਦੀ ਸੇਵਾ ਲਈ ਹਾਜ਼ਰ ਹੋਇਆ। ਤੁਸੀਂ ਨੇ ਕਿਹਾ ਵੀ ਉਹ ਕਹਿੰਦੇ ਨੇ ਅਸੀਂ ਰੇਤਾ ਵੀ ਚੁਕਾ ਕੇ ਜਾਵਾਂਗੇ ਜ਼ਮੀਨਾਂ ਦੇ ਵਿੱਚੋਂ, ਉਹ ਅਕਾਲੀ ਦਲ ਖੜਾ ਹੈ ਨਾ। ਹੁਣ ਤੁਸੀਂ ਸਤਾਈ ਦੇ ਵਿੱਚ ਅਕਾਲੀ ਦਲ ਨੂੰ ਕਿੱਥੇ ਦੇਖਦੇ ਹੋ ਵੀ ਅਕਾਲੀ ਦਲ ਵਾਪਸ ਆਊਗਾ, ਟੱਕਰ ਹੋਊਗੀ ਜਾਂ ਨਹੀਂ?
ਟੱਕਰ ਦੇ ਵਿੱਚ ਤਾਂ ਹੈ ਨਹੀਂ ਕੋਈ, ਜਿਹੜੀ ਗੱਲ ਹੈ ਕਿ ਸਹੀ।
ਹੂੰ
ਹੁਣ ਹੜ੍ਹਾਂ ਦੀ ਗੱਲ 'ਤੇ ਆਪਾਂ ਆ ਜਾਈਏ। ਦੇਖੋ, ਅਕਾਲੀ ਦਲ ਦਾ ਕੱਲਾ ਕੱਲਾ ਵਰਕਰ, ਪ੍ਰਧਾਨ ਤੋਂ ਲੈ ਕੇ ਨਾ ਉੱਪਰ ਤੋਂ ਲੈ ਕੇ ਥੱਲੇ ਤੱਕ, ਵਰਕਰ ਕੀ, ਹਲਕਾ ਇੰਚਾਰਜ ਕੀ, ਜ਼ਿਲ੍ਹਾ ਪ੍ਰਧਾਨ ਕੀ, ਇੱਥੇ ਤੱਕ ਕਿ ਸਰਪੰਚ ਕੱਲੇ ਕੱਲੇ ਸੇਵਾ ਦੇ ਵਿੱਚ ਲੱਗੇ ਹੋਏ ਨੇ ਜੀ।
ਹੂੰ ਹੂੰ ਹੂੰ
ਆਪਣੇ ਹਲਕਾ ਇੰਚਾਰਜ ਯਾਦਵਿੰਦਰ ਸਿੰਘ ਜਾਦੂ ਜੀ ਖੰਨੇ ਤੋਂ ਦੋ ਟਰੱਕ ਭਰ ਕੇ ਰਾਸ਼ਨ ਦੇ ਜਲੰਧਰ ਛੱਡ ਕੇ ਆਇਆ।
ਹੂੰ ਹੂੰ
ਅਕਾਲੀ ਦਲ ਨੇ ਸਪੈਸ਼ਲ ਆਪਦਾ ਕੇਂਦਰ ਬਣਾਇਆ ਵੀ ਜਿੰਨਾ ਵੀ ਪੰਜਾਬ ਦੇ ਵਿੱਚੋਂ ਜੋ ਸੇਵਾ ਆਪਾਂ ਰਾਸ਼ਨ ਆ ਕੁਛ ਵੀ ਹੈ ਉੱਥੇ ਇਕੱਠਾ ਕਰਾਂਗੇ ਅਤੇ ਜੋ ਹੜ੍ਹ ਪੀੜਤ ਨੇ ਉਹਨਾਂ ਨੂੰ ਕੀ ਲੋੜ ਆ ਉਸ ਹਿਸਾਬ ਨਾਲ ਆਪਾਂ ਉੱਥੇ ਡਿਲੀਵਰੀ ਕਰਾਂਗੇ।
ਯੂਥ ਪ੍ਰਧਾਨ ਨੇ ਅਕਾਲੀ ਦਲ ਦੇ ਸਰਬਜੀਤ ਸਿੰਘ ਝਿੰਜਰ, ਉਹਨਾਂ ਨੂੰ ਕਿਵੇਂ ਦੇਖਦੇ ਹੋ? ਚਲੋ ਪ੍ਰਧਾਨ ਦਾ ਤਾਂ ਕੰਮ ਹੈ ਨਾ, ਪ੍ਰਧਾਨ ਸੁਖਬੀਰ ਸਿੰਘ ਬਾਦਲ ਸਾਰੇ ਪੰਜਾਬ ਦੇ ਵਿੱਚ ਫਿਰਦੇ ਨੇ, ਤੇ ਯੂਥ ਨੂੰ ਕਿੱਥੋਂ ਤੱਕ ਜੋੜਿਆ ਸਰਬਜੀਤ ਝਿੰਜਰ ਨੇ, ਇਹ ਇਹ ਵੀ ਦੱਸੋ ਤੁਸੀਂ ਮੈਨੂੰ।
ਘਰੋਂ ਆਮ ਮੁੰਡਾ ਕਿਸਾਨ ਦਾ ਅੱਜ ਪ੍ਰਧਾਨ ਆ ਯੂਥ ਦਾ, ਪਰ ਜਿੰਨਾ ਯੂਥ ਉਹ ਜੋੜ ਰਹੇ ਨੇ ਨਾ, ਵਰਕ ਕਰ ਰਹੇ ਨੇ।
ਹੂੰ ਹੂੰ
ਆਹ ਇਸੜੂ ਕਾਨਫਰੰਸ ਹੋਈ ਹੈ ਜੀ ਪੰਦਰਾਂ ਅਗਸਤ 'ਤੇ, ਅਸੀਂ ਵੀ ਸੀਗੇ ਉੱਥੇ, ਝਿੰਜਰ ਜੀ ਵੀ ਆਏ ਨੇ, ਠੀਕ ਹੈ।
ਹੂੰ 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 ਹੂੰ
ਮਤਲਬ ਕਾਫਲਾ ਦੇਖਣ ਵਾਲਾ ਸੀ ਇਹਨਾਂ ਨਾਲ, ਮੁੰਡਿਆਂ 'ਚ ਉਤਸ਼ਾਹ ਵੀ ਝਿੰਜਰ ਜੀ ਆ ਗਏ, ਝਿੰਜਰ ਜੀ ਆ ਗਏ।
ਹੂੰ ਕੋਲ ਜਿੱਦਣ ਕੇਜਰੀਵਾਲ ਆਉਂਦੇ ਨੇ ਨਾ ਪੰਜਾਬ ਮੁਆਇਨਾ ਕਰਨ ਇੱਧਰ, ਕਹਿੰਦੇ ਤਿੰਨ ਘੰਟੇ ਜਾਮ ਲਾ ਕੇ ਰੱਖਿਆ, ਕੇਜਰੀਵਾਲ ਨੇ ਆਉਣਾ, ਸਿਕਿਉਰਿਟੀ ਲਾਤੀ। ਉਦੋਂ ਰਾਹਤ ਕਾਰਜ ਨਹੀਂ ਦਿਖੇ ਇਹਨਾਂ ਨੂੰ ਵੀ ਲੋਕ ਮਰ ਰਹੇ ਨੇ, ਲੋਕਾਂ ਦੀ ਮਦਦ ਕਰਨੀ ਆ, ਬਸ ਕੇਜਰੀਵਾਲ ਆ ਰਿਹਾ, ਉਹਦੇ ਚੱਕਰ 'ਚ ਤਿੰਨ ਘੰਟੇ ਉਹ ਏਰੀਆ ਹੀ ਬਲੌਕ ਕਰਤਾ। ਬਾਈਟ ਦਿੰਦੇ ਨੇ ਪੱਤਰਕਾਰਾਂ ਨੂੰ ਕੇਜਰੀਵਾਲ, ਕਹਿੰਦਾ ਜੀ ਰਾਹਤ ਕਾਰਜ ਸਾਡੇ ਵੱਲੋਂ ਜਾਰੀ ਨੇ ਤੇ ਅਸੀਂ ਹਰ ਇੱਕ ਪਿੰਡ ਦੇ ਵਿੱਚ ਇੱਕ ਉਹ ਲਾਵਾਂਗੇ, ਮਤਲਬ ਅਫਸਰ, ਗਜ਼ਟਡ ਅਫਸਰ ਜਾਂ ਕੋਈ ਵੀ ਉਹ ਲਾਵਾਂਗੇ ਵੀ ਉਹ ਜਿਹੜਾ ਸਾਰਾ ਕੁਝ ਦੇਖੂਗਾ। ਵੀ ਤੂੰ ਕੌਣ ਹੁੰਦਾ ਪੰਜਾਬ ਦੀ ਰਾਜਨੀਤੀ 'ਚ ਦਖਲ ਦੇਣੇ ਵਾਲਾ, ਤੂੰ ਕੌਣ ਹੁੰਦਾ ਅਫਸਰ ਪਿੰਡਾਂ 'ਚ ਲਾਉਣੇ ਵਾਲਾ? ਹੁਣ ਰਾਹੁਲ ਗਾਂਧੀ ਹੈ, ਉਹ ਕਦ ਪੰਜਾਬ ਦੀ ਸਿਆਸਤ ਦੇ ਵਿੱਚ ਆ ਕੇ, ਪੰਜਾਬ ਕਾਂਗਰਸ ਦੇ ਆ ਕੇ ਫੈਸਲਿਆਂ ਵਿੱਚ ਦਖਲ ਦਿੰਦਾ? ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ, ਤੁਸੀਂ ਦੇਖ ਰਹੇ ਹੋ Rozana Times. ਪੰਜਾਬ ਕਿਸ ਮਾੜੇ ਦੌਰ ਦੇ ਵਿੱਚ ਗੁਜ਼ਰ ਰਿਹਾ ਹੈ, ਸਭ ਭਲੀ ਭਾਂਤ ਜਾਣਦੇ ਨੇ। ਇਸ ਬਾਬਤ ਪੰਜਾਬ ਦੇ ਨਾਲ ਹਮਦਰਦੀ ਰੱਖਣ ਵਾਲੇ ਇੱਕ ਸਰਪੰਚ ਹਰਿਆਉ ਪਿੰਡ ਦੇ, ਖੰਨਾ ਹਲਕੇ ਦੇ ਵਿੱਚ ਪਿੰਡ ਪੈਂਦਾ ਹਰਿਆਉ, ਉੱਥੇ ਦੇ ਸਰਪੰਚ ਨੇ ਰਮਨਜੋਤ ਸਿੰਘ ਸਾਡੇ ਨਾਲ ਮੌਜੂਦ ਨੇ। ਰਮਨ ਜੀ, ਸਵਾਗਤ ਹੈ।
ਧੰਨਵਾਦ ਸੰਦੀਪ ਜੀ ਬਹੁਤ ਬਹੁਤ ਤੁਹਾਡਾ, ਤੁਸੀਂ ਮੈਨੂੰ ਮੌਕਾ ਦਿੱਤਾ ਅਤੇ ਮੈਂ ਚਲੋ ਤੁਹਾਡਾ ਧੰਨਵਾਦ ਵੀ ਕਰਦਾ। ਤੁਹਾਡੇ ਮੈਂ ਨਿਊਜ਼ ਚੈਨਲ ਦੀਆਂ ਖਬਰਾਂ ਵਗੈਰਾ ਜਦੋਂ ਸੋਸ਼ਲ ਮੀਡੀਆ 'ਤੇ ਦੇਖਦਾ, ਤੁਸੀਂ ਸਮਾਜ ਦੇ ਪ੍ਰਤੀ ਜਾਗਰੂਕ ਵੀ ਹੋ।
ਹੂੰ
ਮੈਂ ਕਿਸਾਨੀ ਧਰਨੇ 'ਚ ਵੀ ਤੁਹਾਨੂੰ ਫੋਲੋ ਵੀ ਕਰਦਾ ਰਿਹਾ, ਤੁਸੀਂ ਕਿਸਾਨਾਂ ਦਾ ਵੀ ਬਹੁਤ ਸਾਥ ਦਿੱਤਾ। ਹੜ੍ਹਾਂ ਦੇ ਵਿੱਚ ਵੀ ਮੈਂ ਦੇਖ ਰਿਹਾ ਵੀ ਤੁਹਾਡੇ ਚੈਨਲ ਵਾਲੇ, ਚਲੋ ਤੁਹਾਡੀ ਟੀਮ ਮਤਲਬ ਉੱਥੇ ਪਹੁੰਚ ਰਹੀ ਹੈ, ਕਵਰੇਜ ਕਰ ਰਹੀ ਆ, ਜੋ ਕਿ ਬਹੁਤ ਵਧੀਆ ਗੱਲ ਹੈ।
ਹੂੰ
ਅੱਜ ਕੱਲ੍ਹ ਨਹੀਂ ਤਾਂ ਮੈਂ ਦੇਖਦਾ ਜ਼ਿਆਦਾਤਰ ਚੈਨਲ ਨੇ ਜਿਹੜੇ, ਉਹ ਤਾਂ ਇੱਕ ਕੀ ਮੈਂ ਸ਼ਬਦ ਵਰਤਾਂ ਤੁਹਾਨੂੰ, ਉਹ ਤਾਂ ਇੱਕ ਤਰ੍ਹਾਂ ਦਾ ਵਿਕਾਊ ਬਣ ਕੇ ਰਹਿ ਗਏ ਨੇ।
ਹੂੰ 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 ਹੂੰ
ਦੇਖੋ ਪੱਤਰਕਾਰਤਾ ਹੁੰਦੀ ਹੈ ਨਾ, ਪੱਤਰਕਾਰ ਦਾ ਮਤਲਬ ਇਹ ਹੈ, ਆਪਾਂ ਕਹਿੰਦੇ ਵੀ ਥੰਬ ਹੈ ਤੀ, ਠੀਕ ਹੈ ਜੀ।
ਹੂੰ ਹੂੰ
ਪੱਤਰਕਾਰ ਬੰਦੇ ਉਹ ਚਾਹੀਦੇ ਨੇ ਜਿਹੜੇ ਸਮਾਜ ਨੂੰ ਸੇਧ ਦੇਣ ਅਤੇ ਸੱਚਾਈ ਦਿਖਾਉਣ, ਝੂਠੀਆਂ ਗੱਲਾਂ ਨਹੀਂ।
ਹੂੰ ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡਾ ਚੈਨਲ ਦੀ ਮੈਂ ਤਾਂ ਤਾਰੀਫ ਕਰਦਾ ਕਿਉਂਕਿ ਮੈਂ ਤੁਹਾਨੂੰ ਦੇਖਦਾ ਰਹਿਣਾ, ਫੋਲੋ ਕਰਦਾ। ਮੈਂ ਲੋਕਾਂ ਨੂੰ ਵੀ ਇਹੀ ਅਪੀਲ ਕਰੂੰਗਾ, ਇੱਦਾਂ ਦੇ ਚੈਨਲਾਂ ਨੂੰ ਫੋਲੋ ਕਰੋ। ਠੀਕ ਹੈ, ਹੋਰ ਵੀ ਚੈਨਲ ਨੇ ਜਿਹੜੀ ਸਾਫ਼ ਸੁਥਰੀ ਪੱਤਰਕਾਰਤਾ ਕਰਦੇ ਨੇ, ਪਰ ਉਹਨਾਂ ਦੇ ਵਿੱਚੋਂ ਇੱਕ ਚੈਨਲ ਤੁਹਾਡਾ ਵੀ ਹੈ ਜੀ। ਇਸ ਲਈ ਮੈਂ ਤੁਹਾਡਾ ਧੰਨਵਾਦ ਵੀ ਕਰਦਾ। ਤੁਸੀਂ ਮਤਲਬ ਇੱਦਾਂ ਹੀ ਕੰਮ ਕਰਦੇ ਰਹੋ, ਅੱਗੇ ਭਵਿੱਖ 'ਚ ਪਰਮਾਤਮਾ ਕਿਰਪਾ ਕਰੂਗਾ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ। ਤੇ ਰਮਨ ਜੀ, ਮੈਨੂੰ ਇਹ ਦੱਸੋ ਵੀ ਹੁਣ ਪੰਜਾਬ ਦੇ ਜਿਹੜੇ ਹਾਲਾਤ ਨੇ ਹੜ੍ਹਾਂ ਦੇ ਨਾਲ ਵੀ ਇੰਨੇ ਕੁ ਮਾੜੇ ਹੋ ਗਏ ਨੇ, ਜਿਹੜੇ ਉੱਥੇ ਦੇ ਕਿਸਾਨ ਨੇ ਜਾਂ ਲੋਕ ਨੇ, ਗਰੀਬ ਵਰਗ ਹੈ, ਉਹ ਸਾਰਿਆਂ ਦਾ ਮਤਲਬ ਵੀ ਫਨ ਆਰਥਿਕ ਤੌਰ 'ਤੇ ਹੁਣ ਉਹ ਬੰਦੇ ਉਹਨਾਂ ਉਹਨਾਂ ਦੇ ਘਰ-ਬਾਰ ਤਬਾਹ ਹੋ ਗਏ, ਬਹੁਤ ਔਖਾ ਹੋਇਆ। ਇਹਦੇ ਪਿੱਛੇ ਤੁਸੀਂ ਅਸਲ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ? ਕਿ ਕੁਦਰਤ ਜ਼ਿੰਮੇਵਾਰ ਆ ਵੀ ਹਾਂ ਇਹ ਹੜ੍ਹ ਕੁਦਰਤੀ ਤਰੀਕੇ ਨਾਲ ਆਏ ਨੇ, ਜਾਂ ਇਹਦੇ ਪਿੱਛੇ ਕੁਛ ਨਾ ਕੁਛ ਸਰਕਾਰਾਂ ਦਾ ਵੀ ਹੈਗਾ ਵੀ ਸਰਕਾਰਾਂ ਦੀਆਂ ਲਾਪਰਵਾਹੀਆਂ ਮੰਨੀਆਂ ਜਾਂਦੀਆਂ?
ਦੇਖੋ ਸੰਦੀਪ ਜੀ, ਆਪਾਂ ਚਲੋ ਪਿੱਛੇ ਥੋੜ੍ਹਾ ਜਿਹਾ ਜਾਈਏ ਤੀਹ ਪੈਂਤੀ ਸਾਲ, ਉੱਨੀ ਸੌ ਅਠਾਸੀ ਦੇ ਵਿੱਚ ਹੜ੍ਹ ਆਇਆ ਸੀ, ਵੱਡਾ ਹੜ੍ਹ। ਚਲੋ ਤੇਈ ਦੇ ਵਿੱਚ ਵੀ ਆਇਆ, ਚਲੋ ਹੜ੍ਹ ਤਾਂ ਸੀ ਪਰ ਐਡਾ ਵੱਡਾ ਨਹੀਂ ਸੀ ਜਿੰਨਾ ਪੱਚੀ ਦੇ ਵਿੱਚ ਹੈ। ਹੁਣ ਜੇ ਤੁਸੀਂ ਥੋੜ੍ਹਾ ਜਿਹਾ ਦਸ ਕੁ ਸਾਲ ਹੋਰ ਪਿੱਛੇ ਚਲੇ ਜਾਵੋ ਨਾ, ਆਪਣੇ ਬਾਦਲ ਸਾਹਿਬ, ਪ੍ਰਕਾਸ਼ ਸਿੰਘ ਬਾਦਲ ਸਾਹਿਬ, ਠੀਕ ਹੈ ਜੀ, ਉਹ ਮਤਲਬ ਸਪੈਸ਼ਲ ਅਪ੍ਰੈਲ ਦੇ ਵਿੱਚ ਜਦੋਂ ਪਤਾ ਵੀ ਮੌਨਸੂਨ ਸਟਾਰਟ ਹੋਣਾ, ਮੀਂਹ ਪੈਣੇ ਨੇ, ਡੈਮਾਂ ਤੋਂ ਵੀ ਪਾਣੀ ਛੱਡਿਆ ਜਾਊਗਾ, ਪਿੱਛੇ ਹਿਮਾਚਲ 'ਚ ਵੀ ਮੀਂਹ ਪੈਣੇ ਨੇ, ਦਰਿਆ ਭਰਨਗੇ ਤਾਂ ਨੁਕਸਾਨ ਨਾ ਹੋਵੇ, ਤਾਂ ਉਹ ਸਪੈਸ਼ਲ ਡਿਊਟੀ ਲਾਉਂਦੇ ਸੀ ਅਫਸਰਾਂ ਦੀ ਵੀ ਬੰਨ੍ਹ ਵਗੈਰਾ ਚੈੱਕ ਕਰੋ, ਡਰੇਨਾਂ ਵਗੈਰਾ ਦੀ ਸਫਾਈ ਕਰੋ ਤਾਂ ਕਿ ਪਾਣੀ ਦੀ ਕਿਤੇ ਬਲੋਕੇਜ ਵੀ ਨਾ ਰਹਿ ਜਾਵੇ, ਕਿਤੇ ਪਾਣੀ ਬਲੋਕ ਹੋ ਕੇ ਇਕੱਠਾ ਹੋ ਕੇ ਨੁਕਸਾਨ ਨਾ ਕਰ ਦੇਵੇ। ਬੰਨਾਂ ਨੂੰ ਵੀ ਚੈੱਕ ਕਰੋ ਤਾਂ ਕਿ ਐਂ ਬੰਨ੍ਹ ਜੇ ਕਿਤੇ ਮਾੜੇ ਮੋਟੇ ਮਤਲਬ ਲਾ ਲਓ ਜੇ ਸੈਟਿੰਗ ਕਰਨ ਵਾਲੀ ਹੋਊਗੀ ਵੀ ਤਾਂ ਟੁੱਟਣ ਨਾ, ਉਹਨਾਂ ਨੂੰ ਕਰੋ। ਪਹਿਲਾਂ ਨਹੀਂ ਆਉਂਦੇ ਸੀਗੇ ਜੀ ਹੜ੍ਹ। ਮੈਂ ਸਰਕਾਰਾਂ ਦਾ ਵੀ ਦੋਸ਼ ਹੈ ਜੀ, ਕੋਈ ਚੈਕਿੰਗ ਨਹੀਂ ਹੋਈ ਬੰਨਾਂ ਦੀ, ਦੱਸੋ ਜੀ। ਅਫਸਰਾਂ ਦਾ ਵੀ ਦੋਸ਼ ਮੈਂ ਤਾਂ ਕਹੂੰਗਾ, ਅਫਸਰ ਚਲੋ ਠੀਕ ਹੈ, ਹੁਣ ਮੈਂ ਉਹ ਡੀ ਸੀ ਮੈਡਮ ਨੇ ਉਹਨਾਂ ਦਾ ਵੀ ਮਤਲਬ ਧੰਨਵਾਦ ਕਰਦਾ, ਜਿਹੜੇ ਆਪਣੇ ਅੰਮ੍ਰਿਤਸਰ ਦੇ ਨੇ ਸਾਕਸ਼ੀ ਸਾਹਨੀ ਜੀ, ਉਹ ਮਤਲਬ ਗਰਾਊਂਡ ਦੇ ਉੱਤਰ ਕੇ ਵਰਕਰ, ਇੱਦਾਂ ਦੇ ਅਫਸਰ ਚਾਹੀਦੇ ਨੇ ਜੀ।
ਮਤਲਬ ਸੱਤਰ ਸਾਲ ਦਾ ਬਦਲਾਅ ਸੀਗਾ ਇਹਨਾਂ ਦਾ, ਮਤਲਬ ਇਹ ਬਦਲਾਅ ਬਦਲਾਅ ਦਾ ਰਾਟ ਲਾ ਕੇ ਰੱਖਿਆ। ਕਹਿਣ ਦਾ ਮਤਲਬ ਵੀ ਸਰਕਾਰ ਨਹੀਂ ਚਲਾਉਣੀ ਆਈ, ਪਤਾ ਨਹੀਂ ਵੀ ਸਰਕਾਰ ਚੱਲਣੀ ਕਿਵੇਂ ਆ, ਵੀ ਹਾਂ ਕੁਰਸੀ 'ਤੇ ਬਹਿ ਗਏ ਅਸੀਂ ਮੁੱਖ ਮੰਤਰੀ ਹਾਂ, ਆਹ ਚੀਜ਼ ਹੋ ਗਿਆ, ਕੋਈ ਸਫਾਈ ਨਹੀਂ ਕਰੀ। ਤੁਹਾਡੇ ਕਹਿਣ ਦਾ ਮਤਲਬ ਤਾਂ ਇਹੀ ਹੈ ਵੀ ਹਾਂ ਪੁਰਾਣੀਆਂ ਸਰਕਾਰਾਂ, ਚਾਹੇ ਕਾਂਗਰਸ ਨੇ ਚਾਹੇ ਅਕਾਲੀ ਦਲ ਹੈ, ਅਠਾਸੀ ਤੋਂ ਬਾਅਦ ਹੁਣ ਤੇਈ ਤੱਕ ਉਹਨਾਂ ਨੂੰ ਇਹ ਸਮਝ ਆ ਗਈ ਸੀ ਵੀ ਜਿਹੜੀਆਂ ਇਹ ਹੜ੍ਹ ਆਉਂਦੇ ਨੇ ਇਹਦਾ ਕਾਰਨ ਕੀ ਹੈ।
ਹਾਂਜੀ ਹਾਂਜੀ, ਮੇ ਮੇਨ ਮੁੱਦਾ ਇਹੀ ਸੀ ਜੀ ਵੀ ਜਿਹੜੇ ਹੜ੍ਹ ਆਉਂਦੇ ਨੇ, ਦੇਖੋ ਹੜ੍ਹ ਹੈ ਕੁਦਰਤੀ ਨੇ, ਆਪਾਂ ਕਹਿੰਦੇ ਮੀਂਹ ਕੁਦਰਤੀ ਅੱਜ ਵੱਧ ਪੈ ਗਿਆ ਘੱਟ ਪੈ ਗਿਆ, ਪਰ ਜਿਹੜਾ ਆਪਣਾ ਹੁਣ B B M B board ਆ ਜੀ, ਸਮਝਿਓ ਗੱਲ ਨੂੰ, ਕੱਲ੍ਹ ਪਰਸੋਂ ਉਹਨਾਂ ਦੇ ਮੈਂ ਸ਼ਾਇਦ ਨਾਮ ਉਹਨਾਂ ਦਾ ਭੁੱਲ ਰਿਹਾ, ਆਫਿਸਰ ਨੇ ਬਿਆਨ ਦਿੱਤਾ ਉਹਨਾਂ ਨੇ, ਠੀਕ ਹੈ ਜੀ, ਉਹ ਕਹਿੰਦੇ ਵੀ ਮਤਲਬ ਪੰਜਾਬ ਦਾ ਉਨਤਾਲੀ ਪਰਸੈਂਟ ਹਿੱਸਾ ਪੰਜਾਬ ਆ, ਬਾਕੀ ਉਨੱਤੀ ਪਰਸੈਂਟ ਹਰਿਆਣੇ ਦਾ, ਸਤਾਈ ਰਾਜਸਥਾਨ ਦਾ। ਉਹ ਕਹਿੰਦੇ ਜੇ ਇੱਕ ਸਟੇਟ ਜੇ ਕਹਿ ਦੂਗੀ ਵੀ ਤਾਂ ਕੰਮ ਨਹੀਂ ਕਰਨਾ, ਮੰਨ ਲਓ ਪੰਜਾਬ ਕਹਿ ਦੂਗਾ ਮੈਂ ਪਾਣੀ ਨਹੀਂ ਦੇਣਾ, ਜਾਂ ਕਿਸੇ ਵੀ ਮੁੱਦੇ 'ਤੇ ਕਹਿ ਲਓ ਬੀ ਬੀ ਐਮ ਬੀ ਦੇ 'ਤੇ, ਹੁਣ ਮੰਨ ਲਓ ਤਿੰਨ ਸਟੇਟਾਂ ਹੋਰ ਨੇ ਨਾਲ, ਉਹ ਇਹ ਚਾਹੁੰਦੇ ਨੇ ਵੀ ਜੇ ਉਹਨਾਂ ਦੀ ਅਸੀਂ ਬੋਰਡ ਫਿਰ ਫੈਸਲਾ ਕਰੂਗਾ ਬੀ ਬੀ ਐਮ ਬੋਰਡ ਦਾ, ਪੰਜਾਬ ਦੀ ਨਹੀਂ ਚੱਲਣੀ ਉੱਥੇ। ਹੁਣ ਚੱਲਣੀ ਕਿਹਦੀ ਆ? ਜਿਹੜੇ ਬੋਰਡ 'ਚ ਬੈਠੇ ਨੇ ਅਤੇ ਜਿਨ੍ਹਾਂ ਨੇ ਬਿਠਾਏ ਨੇ।
ਇਹ ਬਹੁਤ ਗੰਭੀਰ ਮੁੱਦਾ ਜੀ, ਸੋਚਣ ਵਾਲੀ ਗੱਲ ਆ। ਪੰਜਾਬ ਨੂੰ ਚਾਰੇ ਪਾਸਿਓਂ ਘੇਰਿਆ ਜਾ ਰਿਹਾ, ਚਾਰੇ ਪਾਸਿਓਂ ਮਾਰਿਆ ਜਾ ਰਿਹਾ। ਪੰਜਾਬ ਉੱਠੂਗਾ, ਇਹ ਪਹਿਲਾਂ ਤੋਂ ਹੀ ਹੈ, ਪੰਜਾਬ ਮਰਦਾ ਨਹੀਂ ਜੀ, ਉੱਠੂਗਾ, ਠੀਕ ਹੈ। ਪਰ ਮੈਂ ਇਹ ਕਹਿਣਾ, ਨੌਜਵਾਨ ਮੁੰਡੇ, ਠੀਕ ਹੈ ਜੀ, ਮੇਰੇ ਵਰਗੇ ਜਾਂ ਕਹਿ ਲਓ ਸਿਆਣੇ ਬੰਦੇ, ਕੋਈ ਵੀ, ਹਰੇਕ ਨੂੰ ਮਤਲਬ ਸੁਹਿਰਦ ਹੋਣਾ ਚਾਹੀਦਾ। ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ ਨੇ, ਸਮਝਣੀਆਂ ਚਾਹੀਦੀਆਂ ਨੇ, ਪੰਜਾਬ ਦੇ ਪ੍ਰਤੀ ਜਾਗਰੂਕ ਚਾਹੀਦੇ ਨੇ ਹਰ ਸਮੇਂ ਵੀ ਕੀ ਹੋ ਰਿਹਾ, ਕਿੱਦਾਂ ਹੋ ਰਿਹਾ ਜੀ। ਹੜ੍ਹਾਂ ਦਾ ਤਾਂ ਮੇਨ ਤੁਸੀਂ ਮੈਂ ਚਲੋ ਛੱਡੋ ਜੀ, ਹੁਣ ਆਪਾਂ ਇੱਕ ਹੋਰ ਗੱਲ ਕਰ ਲੈਂਦੇ ਹਾਂ। ਸੁਖਬੀਰ ਬਾਦਲ ਜੀ ਨੇ, ਅਕਾਲੀ ਦਲ ਦੇ ਪ੍ਰਧਾਨ ਜੀ, ਠੀਕ ਹੈ ਜੀ, ਕੱਲੇ ਕੱਲੇ ਬੰਨ ਤੇ ਜਾ ਕੇ ਪੈਸਿਆਂ ਦੀ ਵਿੱਚ ਸੇਵਾ ਕਰ ਰਹੇ ਨੇ, ਡੀਜ਼ਲ ਦੀ ਵੀ ਸੇਵਾ ਕਰ ਰਹੇ ਨੇ। ਹੁਣ ਤੁਸੀਂ ਇਹ ਦੇਖੋ, ਕੱਲੇ ਕੱਲੇ ਬੰਨ ਤੇ ਲੋੜਾਂ ਪੁੱਛ ਰਹੇ ਨੇ ਉਹ। ਇਹ ਨਹੀਂ ਗਾ ਵੀ ਮੈਂ ਪੈਸੇ ਕੋਈ ਵੰਡ ਰਿਹਾ ਜਾਂ ਦਿਖਾ ਰਿਹਾ ਲੋਕਾਂ ਨੂੰ ਵੀ ਮੈਂ ਪੈਸਾ ਦੇਣਾ, ਠੀਕ ਹੈ। ਉਹ ਸਿਰਫ ਇਹ ਪੁੱਛਦੇ ਨੇ ਤੁਹਾਨੂੰ ਇੱਥੇ ਲੋੜ ਕੀ ਆ, ਮੈਨੂੰ ਦੱਸੋ, ਮੈਂ ਤੁਹਾਨੂੰ ਹੱਲ ਕਰਕੇ ਦਊਂਗਾ। ਇਹ ਹੁੰਦੀ ਆ ਮਤਲਬ ਸੋਚ ਵੀ ਕਿੱਦਾਂ ਚੱਲਣਾ, ਕੀ ਕਰਨਾ। ਉਹ ਬੰਦਿਆਂ ਨੇ ਉੱਥੇ ਵੀ ਜਿੰਨੇ ਵੀ ਮੈਂ ਬੰਨਾਂ ਤੇ ਦੇਖੇ ਨੇ ਬੰਦੇ, ਕਿਸੇ ਨੇ ਕਹਿਣਾ ਅਸੀਂ ਜਾਲ ਲਿਆਉਣਾ ਜੀ, ਉਹਨਾਂ ਨੇ ਪੁੱਛਿਆ ਵੀ ਕਿੰਨੇ ਕੀ ਪੈਸੇ ਦੀ ਸੇਵਾ, ਆਹ ਲਓ ਦੋ ਲੱਖ ਰੁਪਈਆ, ਆਹ ਲਓ ਤਿੰਨ ਲੱਖ ਰੁਪਈਆ, ਤਿੰਨ ਹਜ਼ਾਰ ਡੀਜ਼ਲ ਮੈਂ ਨਾਲ ਲੈ ਕੇ ਆਇਆ ਜੀ, ਤਿੰਨ ਹਜ਼ਾਰ ਸੌਰੀ ਲੀਟਰ, ਠੀਕ ਹੈ ਜੀ, ਨੌ ਹਜ਼ਾਰ ਲੀਟਰ ਦੇ ਪੈਸੇ ਦਿੱਤੇ, ਸੌਰੀ ਨੌ ਹਜ਼ਾਰ ਲੀਟਰ ਉਹਨਾਂ ਨੇ ਕਿਹਾ ਵੀ ਮੈਂ ਹੋਰ ਦਊਂਗਾ। ਤੁਸੀਂ ਹਿਸਾਬ ਲਾ ਲਓ ਜੀ, ਇੱਕ ਬੰਨ 'ਤੇ ਜੇ ਸਾਰਾ ਤੇਲ ਦਾ ਵੀ ਖਰਚਾ ਲਾ ਲਈਏ ਤਾਂ ਚੌਦਾਂ ਪੰਦਰਾਂ ਲੱਖ ਰੁਪਈਆ ਉਹ ਵਿੱਚ ਕੈਸ਼ ਨਾ ਖਰਚ ਕੇ ਆਉਂਦੇ ਨੇ। ਅਤੇ ਨਾਲੇ ਇਹ ਵੀ ਕਹਿ ਰਹੇ ਨੇ ਵੀ ਬਾਅਦ ਵਿੱਚ ਮੈਂ ਜ਼ਮੀਨਾਂ ਕਿਸਾਨਾਂ ਦੀ ਪਾਣੀ ਉੱਤਰ ਜਾਵੇ ਸੈੱਟ ਕਰਕੇ ਵੀ ਦਊਂਗਾ, ਜਿੱਥੇ ਜਿੱਥੇ ਮੇਰੀ ਲੋੜ ਆ ਮੈਂ ਨਾਲ ਖੜੂੰਗਾ, ਤੁਹਾਡਾ ਸਾਥ ਦਊਂਗਾ। ਦੱਸੋ ਜੀ, ਕਿਹੜਾ ਲੀਡਰ ਆ, ਕਿਹੜੀ ਸਰਕਾਰ ਆ, ਕੌਣ ਬੰਨਾਂ ਦੇ? ਹੁਣ ਬੰਨਾਂ ਦੀ ਗੱਲ ਛੱਡ ਦਿਓ ਜੀ, ਸਰਕਾਰਾਂ ਦੇ ਕੰਮ ਕੀ ਹੁੰਦੇ ਨੇ ਜੀ? ਸਰਕਾਰ, ਮੈਂ ਮੰਨ ਲਓ ਕੋਈ ਮੰਤਰੀ ਹੈ, ਕੋਈ ਐਮ ਐਲ ਏ, ਯਾਰ ਤੁਸੀਂ ਪ੍ਰਬੰਧ ਕਰਕੇ ਦਿਓ। ਪਹਿਲੀ ਗੱਲ ਤਾਂ ਇਹ ਹੋਣਾ ਹੀ ਨਹੀਂ ਚਾਹੀਦਾ।
ਇਹ ਤਾਂ ਕਹੀਆਂ ਚੱਕ ਕੇ ਆਪ ਲੱਗ ਜਾਂਦੇ ਨੇ, ਕਹਿੰਦੇ ਜੀ ਅਸੀਂ ਕੰਮ ਕਰਦੇ ਹਾਂ।
ਇਹ ਗਲਤ ਹੈ। ਕਹੀਆਂ ਚੱਕਣ ਨੂੰ ਤਾਂ ਪੰਜ ਹਜ਼ਾਰ ਬੰਦਾ ਖੜਾ ਜੀ ਉੱਥੇ, ਠੀਕ ਹੈ, ਮੁੰਡੇ ਖੜੇ ਨੇ, ਨੌਜਵਾਨ ਖੜੇ ਨੇ, ਸਿਆਣੇ ਬੰਦੇ ਖੜੇ ਨੇ, ਕੰਮ ਕਰਨ ਨੂੰ ਤਾਂ ਖੜੇ ਨੇ। M L A, M P ਜੀ, ਚਾਹੇ ਕੋਈ ਵੀ ਹੈ, ਮੰਤਰੀ ਹੈ, ਉਹ ਪ੍ਰਬੰਧ ਕਰਨ ਹੁੰਦੇ ਨੇ। ਉਹਨਾਂ ਨੂੰ ਪੁੱਛਣ ਵੀ ਤੁਹਾਨੂੰ ਕੀ ਚੀਜ਼ ਚਾਹੀਦੀ ਆ, ਕੀ ਘਾਟ ਆ।
ਦੇਤੀਆਂ ਨਾ ਉਹਨਾਂ ਨੇ ਆਪਣੀ ਇੱਕ ਇੱਕ ਮਹੀਨੇ ਦੀ ਸੈਲਰੀਆਂ ਬਸ, ਆਮ ਆਦਮੀ ਪਾਰਟੀ ਵਾਲਿਆਂ ਨੇ।
ਸੰਦੀਪ ਜੀ, ਇੱਕ ਮਹੀਨੇ ਨਾਲ ਕੀ ਹੋ ਜਾਊਗਾ? ਸਮਝੋ ਉਹਨਾਂ ਦਾ ਕਿੰਨਾ ਨੁਕਸਾਨ, ਜ਼ਮੀਨਾਂ ਉਹਨਾਂ ਦੀਆਂ ਗਈਆਂ ਜੀ, ਰੇਤਾ ਚੜ੍ਹ ਗਿਆ ਚਾਰ ਚਾਰ ਫੁੱਟ, ਘਰ ਉਹਨਾਂ ਦੇ ਰੁੜ ਗਏ, ਡੰਗਰ ਉਹਨਾਂ ਦੇ ਰੁੜ ਗਏ, ਪੰਜ ਮਿੰਟ ਦਾ ਕੱਪੜਾ ਕੱਢਣ ਦਾ ਟਾਈਮ ਨਹੀਂ ਮਿਲਿਆ ਜੀ। ਚਲੋ ਠੀਕ ਹੈ, ਮੈਂ ਮੰਨਦਾ ਪਿੱਛੇ ਪਾਣੀ ਛੱਡਿਆ ਗਿਆ ਰਾਤ ਨੂੰ, ਲੋਕਾਂ ਨੂੰ ਅਗਾਹ ਤਾਂ ਕਰਨਾ ਚਾਹੀਦਾ ਸੀ ਨਾ ਪੰਜ ਚਾਰ ਘੰਟੇ ਪਹਿਲਾਂ ਵੀ ਭਾਈ ਆਪਣਾ ਸਮਾਨ ਚੱਕੋ, ਸਾਈਡਾਂ 'ਤੇ ਲਾ ਲਓ, ਪਾਣੀ ਬਹੁਤ ਤੇਜ਼ ਆ ਪਿੱਛੋਂ। ਲੋਕਾਂ ਨੂੰ ਤਾਂ ਮੱਝਾਂ ਖੋਲ੍ਹਣ ਦਾ ਟਾਈਮ ਨਹੀਂ ਮਿਲਿਆ। ਉਹ ਜਾਨਵਰ ਜਿਹੜੇ ਵਿਚਾਰੇ ਕੰਧਾਂ 'ਤੇ ਲਟਕ ਕੇ ਮੱਝਾਂ ਮੈਂ ਦੇਖੀਆਂ ਮਰੇ ਨੇ, ਉਹਨਾਂ ਦਾ ਸ਼ਰਾਪ ਕਿਹਨੂੰ ਪਊਗਾ ਦੱਸੋ ਵੀ?
ਮੈਨੂੰ ਨਾ ਇੱਕ ਐਮ ਐਲ ਏ, ਮੈਂ ਚਲੋ ਨਾਮ ਨਹੀਂ ਲੈਣਾ ਚਾਹੁੰਦਾ, ਵੱਡਾ ਵੱਡਾ ਐਮ ਐਲ ਏ ਆ, ਅਤੇ ਉਹ ਕਹਿੰਦਾ ਸੁਖਬੀਰ ਬਾਦਲ ਨੇ ਸਾਨੂੰ ਕੰਡੇ ਬੀਜ ਤੇ। ਮੈਂ ਕਿਹਾ ਕਿਉਂ? ਕਹਿੰਦਾ ਯਾਰ ਜਗ੍ਹਾ ਜਗ੍ਹਾ ਜਾ ਕੇ ਪੈਸੇ ਦੇਈ ਜਾਂਦਾ, ਹੁਣ ਸਾਨੂੰ ਵੀ ਦੇਣੇ ਪੈਂਦੇ ਨੇ।
ਯਾਰ ਤੁਸੀਂ ਸਰਕਾਰ ਦੇ ਵਿੱਚ ਹੋ ਕੇ ਇਹੋ ਜਿਹੀਆਂ ਗੱਲਾਂ ਤੁਹਾਨੂੰ ਸ਼ੋਭਾ ਦਿੰਦੀਆਂ ਨੇ ਯਾਰ? ਪੈਸੇ ਦੇਣ ਦੀ ਗੱਲ ਨਹੀਂ, ਤੁਸੀਂ ਪ੍ਰਬੰਧ ਕਰੋ, ਪੈਸੇ ਨਹੀਂ ਮੰਗੇ ਕਿਸੇ ਨੇ, ਪ੍ਰਬੰਧ ਕਰੋ।
ਹੂੰ। ਹਾਂ।
ਉੱਥੇ ਲਾਓ ਡਿਊਟੀ ਐਸ ਡੀ ਐਮ ਦੀ, ਲਾਓ ਡੀ ਸੀ ਦੀ, ਲਾਓ ਨਹਿਰੀ ਮਹਿਕਮੇ ਵਾਲਿਆਂ ਦੀ, ਵੀ ਬੈਠੋ ਇੱਥੇ ਮੂਹਰੇ ਹੋ ਕੇ ਕੰਮ ਕਰਾਓ।
ਹੂੰ।
ਜਿਹੜੀ ਚੀਜ਼ ਦੀ ਲੋੜ ਆ ਤੁਸੀਂ ਕੱਟੋ, ਬਿੱਲ ਦਿਓ, ਜੋ ਕੁਛ ਮਰਜ਼ੀ ਕਰੋ, ਪ੍ਰਬੰਧ। ਪੈਸਾ ਕਿਹਨੇ ਮੰਗਿਆ ਜੀ?
ਕਹਿੰਦਾ ਵੀਹ ਹਜ਼ਾਰ ਰੁਪਈਆ ਦੇ ਦੇਣਾ ਨਾ ਕਿੱਲੇ ਦਾ ਮੁਆਵਜ਼ਾ।
ਮੈਂ ਸੰਦੀਪ ਜੀ, ਵੀਹ ਹਜ਼ਾਰ ਨਾਲ ਕੀ ਕਰਾਂਗੇ, ਕੀ ਹੋਊ?
ਹਾਂ।
ਉਹ ਕਿਸਾਨਾਂ 'ਚ ਜਾ ਕੇ ਤਾਂ ਦੇਖੋ ਨਾ, ਉਹ ਲੋਕਾਂ 'ਚ ਹੜ੍ਹ ਵਾਲਿਆਂ 'ਚ ਜਾ ਕੇ ਦੇਖੋ ਵੀ ਵੀਹ ਹਜ਼ਾਰ ਨਾਲ ਕੀ ਹੱਲ ਹੋਊ।
ਹੂੰ। ਹੂੰ।
ਦੁਨੀਆ ਸੇਵਾ ਕਰਦੀ ਹੈ ਜੀ। ਮੈਂ ਸਿਫਤ ਕਰਦਾ ਮਨਕੀਰਤ ਔਲਖ ਦੀ, ਉਹ ਬੰਦਾ ਗਰਾਊਂਡ 'ਤੇ ਉਤਰ ਕੇ ਜਿੰਨੀ ਸੇਵਾ ਕਰ ਰਿਹਾ ਨਾ, ਉਨੀ ਘੱਟ ਆ।
ਹੂੰ। ਹੂੰ।
ਮੈਂ ਉਹਦਾ ਕੀ ਕੀ ਤੁਹਾਨੂੰ ਗਿਣਾ ਦੇਵਾਂ, ਟਰੈਕਟਰ ਦੇਣਾ, ਬਜ਼ੁਰਗ ਵਿਚਾਰੇ।
ਹੂੰ।
ਉੱਦਣ ਮਾਤਾ ਜੀ ਨੂੰ ਬੰਦਾ ਕਹਿੰਦਾ ਤੁਸੀਂ ਸੌਂਦੇ ਕਿੱਥੇ ਹੋ ਮਾਤਾ ਜੀ?
ਹੂੰ।
ਉਹ ਕਹਿੰਦੇ ਵੀ ਮਤਲਬ ਘਰ ਘੁਰ ਸਾਰਾ ਟੁੱਟ ਚੁੱਕਿਆ, ਵੀ ਅਸੀਂ ਡੰਗਰਾਂ ਵਾਲੇ ਦੇ ਸੌਂਦੇ ਹਾਂ ਬਾੜੇ 'ਚ। ਉਹ ਕਹਿੰਦਾ ਮਾਤਾ ਕਿਤੇ ਡੰਗਰਾਂ ਵਾਲੇ ਦੇ ਨਹੀਂ ਸੌਣਾ, ਚਲੋ ਮੇਰੇ ਨਾਲ ਚੰਡੀਗੜ੍ਹ ਮੇਰੀ ਕੋਠੀ 'ਚ।
ਹੂੰ। ਹੂੰ।
ਕਿੱਡਾ ਹੌਸਲਾ ਜੀ ਬੰਦੇ ਦਾ। ਦਿਲਜੀਤ ਦੋਸਾਂਝ ਆ, ਦਸ ਪਿੰਡ ਕਹਿੰਦਾ ਮੈਂ ਗੋਦ ਲੈਂਦਾ।
ਹੂੰ।
ਸੋਨਾਲੀ ਹੈ ਜੀ, ਕਿੱਡੇ ਕਲਾਕਾਰ ਦੀ ਮੈਨੇਜਰ ਆ ਉਹ, ਵਰਲਡ ਲੈਵਲ 'ਤੇ ਬਿੱਲ ਬੋਰਡ 'ਤੇ ਬੰਦਾ ਛਾਇਆ, ਬਿੱਲ ਬੋਰਡ 'ਤੇ ਸੋਨਾਲੀ ਉਹਨਾਂ ਦੇ ਨਾਮ ਨੇ ਮੈਨੇਜਰਾਂ ਦੇ।
ਹੂੰ। ਹੂੰ। ਬਿਲਕੁਲ ਹੈਗੇ ਨੇ।
ਉਹ ਗਰਾਊਂਡ ਲੈਵਲ 'ਤੇ ਤੁਰੇ ਫਿਰਦੇ ਨੇ।
ਅਤੇ ਹੁਣ ਆਪਾਂ ਚਲੋ ਇਹ ਤਾਂ ਹੋ ਗਿਆ ਨਾ ਵੀ ਜਿਹੜਾ ਵੀ ਹੜ੍ਹਾਂ ਦੀ ਮਾਰ ਤੋਂ ਆਇਆ। ਅਤੇ ਹੁਣ ਜਦੋਂ ਨਾ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਹੁੰਦੀ ਹੈ, ਆਮ ਆਦਮੀ ਪਾਰਟੀ ਬਾਨਵੇਂ ਤਰਾਨਵੇਂ ਸੀਟਾਂ ਲੈ ਕੇ ਸੱਤਾ 'ਚ ਆ ਜਾਂਦੀ ਹੈ ਅਤੇ ਅਕਾਲੀ ਦਲ ਦੀ ਇੱਕ ਦੋ ਕੁ ਰਹਿ ਜਾਂਦੀ ਹੈ। ਕਹਿੰਦੇ ਜੀ ਅਕਾਲੀ ਦਲ ਤਾਂ ਖਤਮ ਹੋ ਗਿਆ। ਅਤੇ ਅੱਜ ਦੇ ਦਿਨ 'ਚ ਅਕਾਲੀ ਦਲ ਕਿੱਥੇ ਹੈ? ਅਤੇ ਖਤਮ ਹੋਇਆ ਅਕਾਲੀ ਦਲ ਹੜ੍ਹਾਂ ਦੇ ਵਿੱਚ ਖੜ੍ਹਦਾ, ਖਤਮ ਹੋਇਆ ਅਕਾਲੀ ਦਲ ਦਾ ਇਕੱਲਾ ਇਕੱਲਾ ਵਰਕਰ ਹੜ੍ਹ ਪੀੜਤਾਂ ਦੀ ਸੇਵਾ ਲਈ ਹਾਜ਼ਰ ਹੋਇਆ। ਤੁਸੀਂ ਨੇ ਕਿਹਾ ਵੀ ਉਹ ਕਹਿੰਦੇ ਨੇ ਅਸੀਂ ਰੇਤਾ ਵੀ ਚੁਕਾ ਕੇ ਜਾਵਾਂਗੇ ਜ਼ਮੀਨਾਂ ਦੇ ਵਿੱਚੋਂ, ਉਹ ਅਕਾਲੀ ਦਲ ਖੜ੍ਹਾ ਹੈ ਨਾ। ਹੁਣ ਤੁਸੀਂ ਸਤਾਈ ਦੇ ਵਿੱਚ ਅਕਾਲੀ ਦਲ ਨੂੰ ਕਿੱਥੇ ਦੇਖਦੇ ਹੋ ਵੀ ਅਕਾਲੀ ਦਲ ਵਾਪਸ ਆਊਗਾ, ਟੱਕਰ ਹੋਊਗੀ ਜਾਂ ਨਹੀਂ?
ਦੇਖੋ ਸੰਦੀਪ ਜੀ, ਗੱਲ ਇੱਕ ਆ, ਟੱਕਰ ਦੇ ਵਿੱਚ ਤਾਂ ਹੈ ਨਹੀਂ ਕੋਈ, ਜਿਹੜੀ ਗੱਲ ਹੈ ਕਿ ਸਹੀ।
ਹੂੰ।
ਹੁਣ ਹੜ੍ਹਾਂ ਦੀ ਗੱਲ 'ਤੇ ਆਪਾਂ ਆ ਜਾਈਏ, ਦੇਖੋ ਅਕਾਲੀ ਦਲ ਦਾ ਕੱਲਾ ਕੱਲਾ ਵਰਕਰ, ਪ੍ਰਧਾਨ ਤੋਂ ਲੈ ਕੇ ਨਾ ਉੱਪਰ ਤੋਂ ਲੈ ਕੇ ਥੱਲੇ ਤੱਕ ਵਰਕਰ ਕੀ, ਹਲਕਾ ਇੰਚਾਰਜ ਕੀ, ਜ਼ਿਲ੍ਹਾ ਪ੍ਰਧਾਨ ਕੀ, ਇੱਥੇ ਤੱਕ ਕਿ ਸਰਪੰਚ ਕੱਲੇ ਕੱਲੇ ਸੇਵਾ ਦੇ ਵਿੱਚ ਲੱਗੇ ਹੋਏ ਨੇ ਜੀ।
ਹੂੰ। ਹੂੰ। ਹੂੰ।
ਅਸੀਂ ਖੰਨੇ ਤੋਂ, ਅਸੀਂ ਪਿੰਡ ਤੋਂ ਸਰਪੰਚ ਆ, ਮੈਂ ਤੁਹਾਨੂੰ ਦੱਸਿਆ, ਅਸੀਂ ਰਾਸ਼ਨ, ਦੇਖੋ ਗੱਲਾਂ ਦੱਸ ਨਹੀਂ ਹੁੰਦੀਆਂ ਹੁੰਦੀਆਂ।
ਹੂੰ।
ਤੁਸੀਂ ਹੁਣ ਅਕਾਲੀ ਦਲ ਬਾਰੇ ਪੁੱਛ ਲਿਆ ਤਾਂ ਮੈਂ ਤੁਹਾਨੂੰ ਦੱਸ ਰਿਹਾ।
ਹੂੰ। ਹੂੰ।
ਆਪਣੇ ਹਲਕਾ ਇੰਚਾਰਜ ਯਾਦਵਿੰਦਰ ਸਿੰਘ ਜਾਦੂ ਜੀ, ਖੰਨੇ ਤੋਂ ਦੋ ਟਰੱਕ ਭਰ ਕੇ ਰਾਸ਼ਨ ਦੇ ਜਲੰਧਰ ਛੱਡ ਕੇ ਆਇਆ।
ਹੂੰ। ਹੂੰ।
ਅਕਾਲੀ ਦਲ ਨੇ ਸਪੈਸ਼ਲ ਆਪਦਾ ਕੇਂਦਰ ਬਣਾਇਆ ਵੀ ਜਿੰਨਾ ਵੀ ਪੰਜਾਬ ਦੇ ਵਿੱਚੋਂ ਜੋ ਸੇਵਾ ਆਪਾਂ ਰਾਸ਼ਨ ਆ ਕੁਛ ਵੀ ਹੈ ਉੱਥੇ ਇਕੱਠਾ ਕਰਾਂਗੇ ਅਤੇ ਜੋ ਹੜ੍ਹ ਪੀੜਤ ਨੇ ਉਹਨਾਂ ਨੂੰ ਕੀ ਲੋੜ ਆ ਉਹ ਸਲਾ ਹਿਸਾਬ ਨਾਲ ਆਪਾਂ ਉੱਥੇ ਡਿਲੀਵਰੀ ਕਰਾਂਗੇ।
ਹੂੰ। ਹੂੰ। ਹੂੰ।
ਅਸੀਂ ਖੁਦ ਜੀ, ਮੈਂ ਤੁਹਾਨੂੰ ਦੱਸਦਾ, ਅਸੀਂ ਖੁਦ ਯਾਦਵਿੰਦਰ ਜਾਦੂ ਜੀ ਦੇ ਨਾਲ ਜਿੰਨੀ ਜੋਗੇ ਅਸੀਂ ਸੀਗੇ, ਅਸੀਂ ਆਪ ਰਾਸ਼ਨ ਲੈ ਕੇ, ਮਤਲਬ ਪੇਟੀਆਂ ਲੈ ਕੇ ਆਪ ਗੱਡੀਆਂ 'ਚ ਲੋਡ ਕਰਕੇ ਆਪ ਜਲੰਧਰ ਤੱਕ ਛਡਾ ਕੇ ਆਏ ਹਾਂ ਜੀ।
ਹੂੰ ਹੂੰ ਹੂੰ
ਇਹ ਤੁਹਾਡੇ ਚੈਨਲ 'ਤੇ ਅੱਜ ਮੈਂ ਦੱਸ ਰਿਹਾ ਗੱਲ, ਮੈਂ ਅੱਜ ਤੱਕ ਕਿਸੇ ਨੂੰ ਦੱਸਿਆ ਵੀ ਹੈ ਨਹੀਂ ਵੀ ਅਸੀਂ ਸੇਵਾ ਕੀਤੀ ਹੈ ਜਾਂ ਕਰ ਰਹੇ ਹਾਂ।
ਹੂੰ ਹੂੰ
ਪਰ ਮੈਂ ਇਹ ਗੱਲ ਕਹਿਣਾ, ਅਸੀਂ ਅੱਗੇ ਵੀ ਸੇਵਾ ਕਰਾਂਗੇ। ਸਾਡਾ ਅਸੀਂ ਦੱਸਦੇ ਨਹੀਂ ਹੁੰਦੇ ਜੀ ਕੀ ਕਰਦੇ ਹਾਂ।
ਹੂੰ
ਅਸੀਂ ਅੱਗੇ ਵੀ ਸੇਵਾ ਕਰਦੇ ਰਹੇ ਹਾਂ ਤਾਂ ਕਰਾਂਗੇ, ਹੜ੍ਹ ਪੀੜਤਾਂ ਲਈ ਵੀ ਕਰਾਂਗੇ, ਸਭ ਲਈ ਕਰਾਂਗੇ, ਠੀਕ ਹੈ ਜੀ। ਬਾਕੀ ਸਾਡੇ ਪਿੰਡ ਦੇ ਵਿੱਚ ਵੀ ਮੈਂ ਤੁਹਾਨੂੰ ਦੱਸ ਦਿੰਦਾ ਸੇਵਾ, ਮਤਲਬ ਗੱਲਾਂ ਹੁਣ ਤੁਸੀਂ ਛੇੜ ਲਈਆਂ ਤਾਂ ਨਿਕਲਦੀਆਂ ਨੇ।
ਹੂੰ
ਸਾਡੇ ਪਿੰਡ ਦੀ ਬੇਟੀ ਦਾ ਇਲਾਜ ਕਰਾਉਣ ਲਈ ਉਹਨਾਂ ਕੋਲ ਵਿਚਾਰਿਆਂ ਨੇ ਸਾਨੂੰ ਦੱਸਿਆ ਵੀ ਪੈਸੇ ਘੱਟ ਗਏ ਸੀ।
ਅੱਛਾ।
ਬੇਟੀ ਨੂੰ ਮਤਲਬ ਡਾਇਲਸਿਸ ਹੋ ਰਿਹਾ ਸੀ, ਕਿਡਨੀਆਂ ਕੋਈ ਪ੍ਰੋਬਲਮ ਸੀ, ਕਿਡਨੀ ਖਰਾਬ ਸੀ, ਗਰੀਬ ਪਰਿਵਾਰ।
ਓਕੇ। ਗਰੀਬ ਪਰਿਵਾਰ।
ਪਰ ਅਸੀਂ ਉਹ ਗਰੀਬ ਪਰਿਵਾਰ ਦਾ ਸਾਥ ਵੀ ਦਿੱਤਾ, Video ਵੀ ਬਣੀਆਂ ਨੇ ਉਦੋਂ, ਮੇਰੇ ਹਿਸਾਬ ਨਾਲ ਡੇਲੀ ਪੋਸਟ ਵਾਲੇ ਚੈਨਲ ਵਾਲੇ ਵੀ ਆਏ ਸੀ।
ਹੂੰ
ਉਹਨਾਂ ਨੇ ਮੈਨੂੰ ਕਿਹਾ ਵੀ ਆਪਾਂ ਬੇਟੀ ਨੂੰ ਸਾਢੇ ਤਿੰਨ ਲੱਖ ਰੁਪਈਆ ਇਕੱਠਾ ਕਰਕੇ ਹੋਸਪਿਟਲ 'ਚ ਜਮ੍ਹਾਂ ਕਰਾਉਣਾ ਹਫ਼ਤੇ ਦੇ ਵਿੱਚ ਵਿੱਚ, ਤਾਂ ਕਿ ਬੇਟੀ ਦਾ ਇਲਾਜ ਹੋ ਸਕੇ।
ਹੂੰ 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 ਹੂੰ
ਮੈਂ ਉਹਨਾਂ ਨੂੰ ਇੱਕ ਗੱਲ ਕਹੀ ਵੀ ਚਾਹੇ ਮੈਂ ਪਿੰਡ ਦੇ ਵਿੱਚੋਂ ਇਕੱਲੇ ਇਕੱਲੇ ਘਰ 'ਚੋਂ ਮੰਗ ਕੇ ਰੁਪਈਏ ਦੇਵਾਂ, ਚਾਹੇ ਮੈਂ ਜਿਵੇਂ ਮਰਜ਼ੀ ਪੂਰੇ ਕਰਾਂ, ਤੁਹਾਨੂੰ ਪੈਸੇ ਦਿੱਤੇ ਜਾਣਗੇ।
ਹੂੰ ਇਹੀ ਪੰਜਾਬ ਹੈ।
ਇਹੀ ਪੰਜਾਬ ਆ ਜੀ। ਅਤੇ ਮੈਂ ਤੁਹਾਨੂੰ ਇਹ ਵੀ ਦੱਸਦਾ, ਮੈਂ ਆਪਣੇ ਪਿੰਡ ਦੀ ਵੀ ਸਿਫਤ ਕਰਦਾ ਅਤੇ ਪਿੰਡ ਦੇ ਲੋਕ ਸਾਡੇ ਇੰਨੇ ਚੰਗੇ ਨੇ ਅਤੇ ਇੰਨਾ ਕੁ ਸਾਥ ਦਿੰਦੇ ਨੇ ਜੀ।
ਹੂੰ ਹੂੰ ਹੂੰ
ਮਤਲਬ ਅਸੀਂ ਇੱਕ ਇੱਕ ਰੁਪਈਆ ਇਕੱਠਾ ਕਰਕੇ, ਮੈਂ ਬਾਹਰ ਅਮੈਰੀਕਾ 'ਚ ਬ੍ਰਦਰ ਬੈਠਾ, ਉਹਨੂੰ ਫੋਨ ਮਾਰਿਆ, ਉਹਨੇ ਗਾਹਾਂ ਆਪਣੇ ਮਿੱਤਰਾਂ ਨੂੰ ਅਮੈਰੀਕਾ 'ਚ ਫੋਨ ਮਾਰਿਆ, ਉਹਨਾਂ ਨੇ ਪੈਸੇ ਭੇਜੇ।
ਹੂੰ ਹੂੰ
ਮੇਰੇ ਦੋਸਤ ਨੇ ਖੰਨੇ ਤੋਂ, ਚਲੋ ਸਰਪੰਚ ਦੀ ਮੁੰਡਾ ਜੀਪੀ, ਉਹ ਵੀ ਕਨੇ ਅਮੈਰੀਕਾ ਚਲੇ ਗਿਆ, ਉਹਨਾਂ ਨਾਲ ਗੱਲ ਕਰੀ, ਉਹਨਾਂ ਨੇ ਵੀ ਪੈਸਾ ਭੇਜਿਆ।
ਹੂੰ ਤੁਸੀਂ ਸਰਪੰਚ ਹੋਣ ਦੇ ਨਾਤੇ, ਮਤਲਬ ਤੁਹਾਡੇ ਮਦਰ ਸਰਪੰਚ ਨੇ, ਸਰਪੰਚ ਹੋਣ ਦੇ ਨਾਤੇ ਤੁਸੀਂ ਪੂਰਾ ਫਰਜ਼ ਨਿਭਾਇਆ।
ਹਾਂਜੀ, ਪੂਰਾ ਨਹੀਂ, ਸਰਪੰਚ ਆਪਾਂ ਉਸ ਸਮੇਂ ਤਾਂ ਆਪਣੇ ਕਹਿ ਲਓ ਪਿਛਲੀ ਪੰਜ ਆਹ ਟਰਮ ਤੋਂ ਪਿਛਲੀ ਟਰਮ ਦੀ ਗੱਲ, ਉਦੋਂ ਆਪਾਂ ਸਰਪੰਚ ਵੀ ਹੈ ਨਹੀਂ ਸੀਗੇ, ਕਿਉਂਕਿ ਉਦੋਂ ਸਾਡਾ ਐਸੀ ਭਾਈ ਸੀਗਾ ਸਰਪੰਚ, ਆਪਾਂ ਖੜ੍ਹ ਨਹੀਂ ਸਕਦੇ ਸੀ, ਕੈਟਾਗਰੀ ਜਨਰਲ ਸੀ ਆਪਣੀ।
ਅੱਛਾ। ਅੱਛਾ। ਹੂੰ ਹਾਂਜੀ ਹਾਂ।
ਤਾਂ ਆਪਾਂ ਉਹਨਾਂ ਨੂੰ ਸਾਢੇ ਤਿੰਨ ਲੱਖ ਰੁਪਈਆ ਚੌਥੇ ਦਿਨ ਇਕੱਠਾ ਕਰਕੇ ਦੇ ਦਿੱਤਾ ਸੀ ਵੀ ਬੇਟੀ ਦਾ ਇਲਾਜ ਕਰਾਓ, ਬੇਟੀ ਦੇ ਇਲਾਜ ਦੇ ਵਿੱਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ।
ਹੂੰ ਹੂੰ
ਚਲੋ ਪਰਮਾਤਮਾ ਨੂੰ ਜੋ ਮਨਜ਼ੂਰ ਹੈ, ਇਲਾਜ ਵੀ ਕਰਾਇਆ, ਚਲੋ ਬੇਟੀ ਨਹੀਂ ਬਚ ਸਕੀ, ਪਰ ਪਰਮਾਤਮਾ ਨੇ ਉਹਨਾਂ ਦੇ ਝੋਲੀ ਸਾਲ ਬਾਅਦ ਇੱਕ ਹੋਰ ਬੇਟੀ ਪਾਈ।
ਅੱਛਾ।
ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਮਤਲਬ ਦੇਖੋ, ਬਿਮਾਰੀ ਠਮਾਰੀ ਕਿਸੇ ਨੂੰ ਵੀ ਆ ਸਕਦੀ ਹੈ ਯਾਰ, ਸਾਥ ਦਿਓ, ਪੰਜਾਬ ਆ ਇਹ, ਕੋਈ ਬਿਹਾਰ ਯੂਪੀ ਨਹੀਂ ਹੈਗਾ।
ਹੂੰ ਹੂੰ ਹੂੰ
ਸਾਥ ਦਿਓ ਹੜ੍ਹਾਂ ਦੇ ਵਿੱਚ, ਜਿਵੇਂ ਹੁਣ ਸੁਖਬੀਰ ਫਿਰਦਾ ਨਾ ਗੱਜਦਾ, ਦੇਖੋ ਕਿਸੇ ਨੂੰ ਮਾੜਾ ਆਪਾਂ ਕਹਿ ਦਈਏ ਵੀ ਹਾਂ, ਜਿਹਦੇ ਜੋ ਚੰਗਾ ਕੀਤਾ ਉਹਦੀ ਸਿਫਤ ਕਰੋ, ਫਿਰਦਾ ਨਾ ਹੜ੍ਹਾਂ 'ਚ ਜੀ।
ਗੱਜਦਾ ਫਿਰ। ਤੇ ਝਿੰਜਰ ਦਾ ਕਿਵੇਂ, ਯੂਥ ਪ੍ਰਧਾਨ ਨੇ ਅਕਾਲੀ ਦਲ ਦੇ ਸਰਬਜੀਤ ਸਿੰਘ ਝਿੰਜਰ, ਉਹਨਾਂ ਨੂੰ ਕਿਵੇਂ ਦੇਖਦੇ ਹੋ? ਚਲੋ ਪ੍ਰਧਾਨ ਦਾ ਤਾਂ ਕੰਮ ਹੈ ਨਾ, ਪ੍ਰਧਾਨ ਸੁਖਬੀਰ ਸਿੰਘ ਬਾਦਲ ਸਾਰੇ ਪੰਜਾਬ ਦੇ ਵਿੱਚ ਫਿਰਦੇ ਨੇ, ਤੇ ਯੂਥ ਨੂੰ ਕਿੱਥੋਂ ਤੱਕ ਜੋੜਿਆ ਸਰਬਜੀਤ ਝਿੰਜਰ ਨੇ, ਇਹ ਇਹ ਵੀ ਦੱਸੋ ਤੁਸੀਂ ਮੈਨੂੰ, ਕਿਉਂਕਿ ਤੁਸੀਂ ਵੀ ਯੂਥ ਦੇ ਸਰਪੰਚ ਹੋ।
ਮੈਂ ਹਾਂਜੀ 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 ਮੈਂ ਚਲੋ ਸਰਪੰਚ ਵੀ ਹਾਂ ਅਤੇ ਲਾ ਲਓ ਇੱਕ ਸੋਸ਼ਲ ਵਰਕਰ ਵੀ ਹਾਂ ਜੀ।
ਹੂੰ
ਆਪਾਂ ਦੇਖੋ ਸਮਾਜ ਦੇ ਵਿੱਚ ਰਹਿੰਦੇ ਹਾਂ ਆਪਾਂ ਪਹਿਲਾਂ ਤੋਂ।
ਹੂੰ
ਚਲੋ ਮੇਰੇ ਫਾਦਰ ਸਾਹਿਬ ਬੈਂਕਾਂ ਦੇ ਡਾਇਰੈਕਟਰ ਵੀ ਰਹੇ ਨੇ, ਉਹ ਪੀ ਡੀ ਬੀ ਦੇ ਸਰਪੰਚ ਵੀ ਰਹੇ ਨੇ।
ਹੂੰ ਹੂੰ
ਅਸੀਂ ਪੁਰਾਣੇ ਮਤਲਬ ਅਕਾਲੀ ਦਲ ਨਾਲ ਜੁੜੇ ਹੋਏ ਨੇ ਦਾਦੇ ਪੜਦਾਦਿਆਂ ਤੋਂ, ਠੀਕ ਹੈ ਜੀ।
ਹੂੰ
ਜਿਹੜੇ ਝਿੰਜਰ ਜੀ ਨੇ, ਉਹਨਾਂ ਦੀ ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਸਰਬਜੀਤ ਝਿੰਜਰ, ਮੈਂ ਉਹਨਾਂ ਨੂੰ ਮਿਲਿਆ ਤਾਂ ਚਲੋ ਇੱਕ ਦੋ ਵਾਰੇ ਆਊਂਗਾ ਕਿਉਂਕਿ ਉਹ ਵੱਡੇ ਅਹੁਦੇ 'ਤੇ ਨੇ।
ਹੂੰ ਹੂੰ ਹੂੰ
ਆਪਾਂ ਹੁਣ ਲੋਕਲ ਲੈਵਲ 'ਤੇ ਚਲੋ ਜਦ ਆਉਂਦੇ ਨੇ ਮਿਲਦੇ ਨੇ, ਪਰ ਉਹਨਾਂ ਦਾ ਸੁਭਾਅ ਇੰਨਾ ਕੁ ਨਿੱਘਾ ਜੀ।
ਹੂੰ ਹੂੰ ਹੂੰ
ਮੈਂ ਕਹਿੰਦਾ ਵੀ ਤੁਸੀਂ ਚਲੋ ਸੰਦੀਪ ਜੀ ਕਦੇ ਮਿਲ ਕੇ ਦੇਖਿਓ ਬੰਦੇ ਨੂੰ, ਫੇਰ ਪਤਾ ਲੱਗਦਾ ਇੰਨਾ ਕੁ ਨਿੱਘਾ ਸੁਭਾਅ। ਮੈਂ ਕਹਿੰਦਾ ਇੱਕ ਘਰੋਂ ਆਮ ਮੁੰਡਾ ਕਿਸਾਨ ਦਾ ਅੱਜ ਪ੍ਰਧਾਨ ਆ ਯੂਥ ਦਾ, ਪਰ ਜਿੰਨਾ ਯੂਥ ਉਹ ਜੋੜ ਰਹੇ ਨੇ ਨਾ, ਵਰਕ ਕਰ ਰਹੇ ਨੇ।
ਹੂੰ ਹੂੰ
ਆਹ ਇਸੜੂ ਕਾਨਫਰੰਸ ਹੋਈ ਹੈ ਜੀ ਪੰਦਰਾਂ ਅਗਸਤ 'ਤੇ, ਅਸੀਂ ਵੀ ਸੀਗੇ ਉੱਥੇ, ਝਿੰਜਰ ਜੀ ਵੀ ਆਏ ਨੇ, ਠੀਕ ਹੈ।
ਹੂੰ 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 ਹੂੰ
ਮਤਲਬ ਕਾਫਲਾ ਦੇਖਣ ਵਾਲਾ ਸੀ ਇਹਨਾਂ ਨਾਲ, ਮੁੰਡਿਆਂ 'ਚ ਉਤਸ਼ਾਹ ਵੀ ਝਿੰਜਰ ਜੀ ਆ ਗਏ, ਝਿੰਜਰ ਜੀ ਆ ਗਏ, ਕਿਉਂਕਿ ਦੇਖੋ ਉਤਸ਼ਾਹ ਨੌਜਵਾਨੀ 'ਚ ਤਾਂ ਹੀ ਹੋਊ ਜੇ ਮੂਹਰੋਂ ਮੂਹਰ ਵਾਲਾ ਮਿਲ ਵਰਤਣ ਵਾਲਾ ਹੋਊ, ਨਿੱਘਾ ਹੋਊ, ਲੀਡਰ ਵਧੀਆ ਹੋਊ, ਸੁਭਾਅ ਵਧੀਆ ਹੋਊ, ਠੀਕ ਹੈ ਨਾ ਜੀ।
ਹੂੰ ਹੂੰ ਹਾਂ, ਲੀਡਰ ਵਧੀਆ ਹੋਊਗਾ। ਹਾਂ। ਹੂੰ ਹੂੰ
ਮਤਲਬ ਨਿੱਘਾ ਸੁਭਾਅ ਉਹਨਾਂ ਦਾ ਮੈਂ ਦੇਖਿਆ, ਮੁ ਯੂਥ ਨੂੰ ਵੀ ਜੋੜ ਰਹੇ ਅਤੇ ਵਰਕ, ਮੈਂ ਕਹਿੰਦਾ ਗਰਾਊਂਡ ਲੈਵਲ 'ਤੇ ਵਰਕ ਕਰ ਰਹੇ ਨੇ।
ਘਨੌਰ ਚ ਹਨੇਰੀ ਲਿਆਂਦੀ ਪਈ ਹੈ।
ਘਨੌਰ ਦੀ ਦੇਖੋ, ਘਨੌਰ ਦੇ ਵਿੱਚ ਕੋਈ ਪਹੁੰਚਿਆ ਬੰਨ੍ਹ 'ਤੇ?
ਹੂੰ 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 ਹੂੰ
ਤੁਹਾਡੇ ਸਾਹਮਣੇ ਹੀ ਹੈ, ਝਿੰਜਰ ਖੜ੍ਹਾ ਉੱਥੇ ਬੰਨ੍ਹ 'ਤੇ ਨਾ। ਅਗਲਾ ਕਿ ਦੇਖੋ, ਜੋ ਮੈਂ ਇਹ ਪਹਿਲਾਂ ਵੀ ਕਿਹਾ ਵੀ ਕੰਮਾਂ ਦੀ ਰਾਜਨੀਤੀ ਵਧੀਆ ਹੁੰਦੀ ਹੈ, ਵਧੀਆ ਕੰਮ ਕਰੋਗੇ ਤਾਂ ਕੋਈ ਨਹੀਂ ਗੱਲ ਕਰਦਾ।
ਹੂੰ ਗਰਲਾਲ ਘਨੌਰ ਨੂੰ ਪਸੀਨੇ ਲਿਆਂਦੇ ਪਏ ਨੇ।
ਦੇਖੋ ਫਿਰ ਬੰਨ੍ਹ ਬੰਨਿਆ ਨਹੀਂ ਹੋਇਆ, ਆ ਕੇ ਜਾਂ ਤਾਂ ਸਪਸ਼ਟੀਕਰਨ ਦੇ ਦਿਓ।
ਹਾਂ। ਹੂੰ
ਦੇਖੋ ਜੀ ਗੱਲਾਂ ਦੋ ਨੇ, ਹਾਂ ਜਾਂ ਨਾ। ਮੈਂ ਹੁਣ ਮੈਂ ਆ, ਜੇ ਤਾਂ ਅਗਲੇ ਨੇ ਬੰਨ੍ਹ ਬੰਨਿਆ ਆਪਣੀ ਦੋ ਕਿੱਲੇ ਜ਼ਮੀਨ ਬਚਾਉਣ ਲਈ ਲੋਕਾਂ ਦੇ ਹਜ਼ਾਰਾਂ ਕਿੱਲੇ ਰੋੜ 'ਤੇ, ਜੇ ਬੰਨਿਆ ਬੰਨ੍ਹ ਤਾਂ ਲੁਕਦਾ ਬੰਦਾ, ਜੇ ਨਹੀਂ ਬੰਨਿਆ ਤਾਂ ਆ ਕੇ ਮੀਡੀਆ 'ਚ ਗੱਲ ਕਰੋ ਵੀ ਇਹ ਇਲਜ਼ਾਮ ਝੂਠਾ, ਝਿੰਜਰ ਝੂਠ ਇਲਜ਼ਾਮ ਲਾ ਰਿਹਾ।
ਹੂੰ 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 ਬਿਲਕੁਲ, ਹਾਂ,
ਗੱਲ ਤਾਂ ਇਹੀ ਹੈ ਨਾ ਜੀ, ਸਪਸ਼ਟੀਕਰਨ ਦਿਓ, ਦੇਣਾ ਚਾਹੀਦਾ। ਮੈਂ ਤਾਂ ਇਹ ਕਹਿ ਰਿਹਾ ਦੇਣਾ ਚਾਹੀਦਾ, ਮੌਜੂਦਾ ਐਮ ਐਲ ਏ ਨੇ ਦਿਓ ਆ ਕੇ ਸਪਸ਼ਟੀਕਰਨ, ਪਰ ਝਿੰਜਰ ਦੀ ਸਿਫਤ ਆ।
ਬਿਲਕੁਲ। ਉਹ ਤਾਂ ਪੱਤਰਕਾਰਾਂ ਦੇ ਕੈਮਰੇ ਬੰਦ ਕਰਾਉਂਦੇ ਨੇ ਗਰਲਾਲ ਘਨੌਰ ਹੋਣੀ ਤਾਂ। ਪਿੱਛੇ ਜਿਹੇ ਇੱਕ Video ਵਾਇਰਲ ਹੋਈ ਹੈ, ਪੱਤਰਕਾਰ ਨੇ ਸਵਾਲ ਪੁੱਛਿਆ, ਕਹਿੰਦਾ ਕੈਮਰਾ ਬੰਦ ਕਰ।
ਮੈਂ ਤੁਹਾਨੂੰ ਪਹਿਲਾਂ ਕਹਿ ਕੇ ਜਦ ਦੇਖੋ ਕੋਈ ਐਮ ਐਲ ਏ ਆ, ਕੋਈ ਸਰਪੰਚ ਆ ਜੀ, ਕੋਈ ਐਮ ਪੀ ਆ, ਕੋਈ ਮੰਤਰੀ, ਮੁੱਖ ਮੰਤਰੀ ਆ, ਜੇ ਤੁਸੀਂ ਕੰਮ ਚੰਗਾ ਕਰਦੇ ਹੋ, ਕੈਮਰੇ ਤਾਂ ਕੀ, ਤੁਸੀਂ ਦਸ ਬੰਦੇ ਤੁਹਾਨੂੰ ਭੱਜ ਕੇ ਅੱਗੇ ਤੁਹਾਡੇ ਲਵੇ ਲੱਗਣਗੇ।
ਹੂੰ ਬਿਲਕੁਲ।
ਕੈਮਰੇ ਤਾਂ ਤੁਸੀਂ ਐਂ ਕਹੋਗੇ ਵੀ ਕੈਮਰੇ ਲਾਓ ਬਈ, ਮੈਂ ਸੱਚਾ, ਤੁਹਾਨੂੰ ਬੋਲਾਂ ਅਤੇ ਦੱਸਾਂ, ਮੇਰੇ 'ਚ ਕੋਈ ਕਾਣੇ ਨਹੀਂ ਗੀ, ਮੈਂ ਕਿਉਂ ਕੈਮਰੇ ਬੰਦ ਕਰਾਵਾਂ।
ਹੂੰ ਹੂੰ ਚਲੋ ਇਹ ਤਾਂ ਹੋ ਗਿਆ ਹੁਣ। ਤੇ ਰਮਨ ਜੀ, ਸਤਾਈ ਚ ਕਿਹਦੀ ਸਰਕਾਰ ਦੇਖਦੇ ਹੋ ਬਣਦੀ?
ਦੇਖੋ ਜੀ, ਪੰਜਾਬ ਦੇ ਲੋਕ, ਜੇ ਮੈਂ ਕਹਾਂ, ਦੇਖੋ ਸੱਚ ਹੈ, ਜਦ ਅਕਾਲੀ ਦਲ ਦੀ ਸਰਕਾਰ ਸੀ ਆਪਾਂ ਉੱਥੋਂ ਚੱਲਦੇ ਹਾਂ, ਬਾਦਲ ਸਾਹਿਬ ਸੀ ਵੱਡੇ, ਸੁਖਬੀਰ ਜੀ ਮੈਨੂੰ ਲੱਗਦਾ ਉਪ ਮੁੱਖ ਮੰਤਰੀ ਸੀ, ਹੋਮ ਮਿਨਿਸਟਰ ਵੀ ਚਲੋ ਡਿਪਾਰਟਮੈਂਟ ਇਹਨਾਂ ਕੋਲ ਸੀ, ਹੈ ਨਾ।
ਹੂੰ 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 ਹੂੰ
ਬਾਦਲ ਸਾਹਿਬ ਦੇ ਕੀਤੇ ਕੰਮ ਕਿੰਨੇ ਕੁ ਆਪਾਂ ਗਿਣਾਈਏ ਬਹਿ ਕੇ ਤੁਹਾਨੂੰ ਕਿ ਮਤਲਬ ਕੰਮੇ ਉਹਨਾਂ ਦੇ ਨੇ।
ਕੰਮ ਹੀ ਸਾਰੇ ਕਰੇ ਉਹਨਾਂ ਨੇ। ਹਾਂ
ਦੇਖੋ ਜੀ, ਏਟ ਲਾਈਨਾਂ ਵਿਛਾਤੀਆਂ ਪੰਜਾਬ ਦੇ ਵਿੱਚ, ਉਹਨਾਂ ਨੇ ਕਿਹਾ ਸੀਗਾ ਵੀ ਰੋਡਾਂ ਦਾ ਜਾਲ ਵਿਛਾ ਦਾਂਗੇ, ਪੁਲਾਂ ਦਾ ਜਾਲ ਵਿਛਾ ਦਾਂਗੇ, ਵਿਛਿਆ ਕਿ ਨਹੀਂ? ਮੈਨੂੰ ਦੱਸੋ ਵੀ ਏਟ ਲਾਈਨਾਂ ਜਾਂਦੀਆਂ ਨੇ? ਜਾਂਦੀਆਂ ਨੇ ਗੱਡੀਆਂ ਡੇਢ ਸੌ 'ਤੇ ਸ਼ੂਕਦੀਆਂ ਇੱਕ ਸੌ ਵੀਹ 'ਤੇ।
ਹੂੰ ਹੂੰ
ਅੱਗੇ ਸੀ ਇਹ ਹਾਲ। ਹੁਣ ਕਈ ਲੋਕ ਕਹਿ ਦੇਣਗੇ ਇਹਦੇ ਵਿੱਚ ਵੀ ਮੀਡੀਆ ਥੱਲੇ ਕਮੈਂਟਬਾਜੀ ਵਾਲੇ ਜੀ, ਉਹ ਤਾਂ ਸੈਂਟਰ ਨੇ ਦੇਤਾ, ਐਨ ਐਚ I ਦਾ ਪੈਸਾ ਸੀਗਾ। ਦੇਖੋ, ਸੈਂਟਰ ਨਹੀਂ ਦੇਣਾ ਪੈਸਾ,
ਸੈਂਟਰ ਤੋਂ ਲੈ ਕੇ ਤਾਂ ਸੀ ਐਮ ਆਊ ਨਾ,
ਸੀ ਐਮ ਉਹ ਸੀ ਐਮ ਨੇ ਲਾਉਣਾ, ਉਹਨੇ ਦੇਖਣਾ ਵੀ ਮੈਂ ਕਿੱਥੇ ਵਰਕ ਕਰਾਉਣਾ, ਕੀ ਕਰਨਾ।
ਸੈਂਟਰ ਨਾਲ ਸੰਬੰਧ ਵੀ ਵਧੀਆ ਹੋਣੇ ਚਾਹੀਦੇ ਨੇ ਨਾ।
ਹਾਂਜੀ ਹਾਂ,
ਤੁਸੀਂ ਲੈ ਕੇ ਆਓ, ਐਡਾ ਤੁਸੀਂ ਹੋ ਗਿਆ। ਇਹ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਜੀ ਸੈਂਟਰ ਨੇ ਤਾਂ ਕੋਈ ਰੁਪਈਆ ਹੀ ਨਹੀਂ ਦਿੱਤਾ ਆ ਰਾਹਤ ਕਾਰਜ, ਤੇ ਬੀਜੇਪੀ ਵਾਲੇ ਕਹਿੰਦੇ ਨੇ ਜੀ ਅਸੀਂ ਗਿਆਰਾਂ ਹਜ਼ਾਰ ਕਰੋੜ ਰੁਪਈਆ ਦਿੱਤਾ।
ਫੇਰ ਦੇਖੋ, ਦੱਸੋ।
ਦੱਸ ਹੁਣ ਇਹਨਾਂ ਦੇ, ਹੁਣ ਉਹ ਉਹਦੇ ਤੇ ਦੂਸ਼ਣ ਕੱਸ ਦਿੰਦੇ ਨੇ, ਉਹਦੇ ਤੇ ਕੱਸ ਦਿੰਦੇ ਨੇ। ਆਪਣੇ ਅਸਲ ਨਾ ਇਹ ਵਿਅੰਗਕਾਰ ਮੁੱਖ ਮੰਤਰੀ ਹੈ, ਇਹ ਚੁਟਕਲਿਆਂ ਵਾਲਾ ਮੁੱਖ ਮੰਤਰੀ ਹੈ। ਇਹ ਚੁਟਕਲੇ ਮਾਰ ਕੇ ਹੀ ਲੋਕਾਂ ਦਾ ਦਿਲ ਜਿੱਤਦਾ। ਕੰਮ ਤਾਂ ਆਪਾਂ ਨੇ ਤਿੰਨ ਸਾਲ ਹੋ ਗਏ ਦੇਖ ਹੀ ਲਏ।
ਪਤਾ ਜੀ, ਦੇਖੋ ਦਿਮਾਗ ਹੁਣ ਸੁਖਬੀਰ ਜੀ ਦੀ ਕੱਲ੍ਹ ਇੱਕ Video ਚੱਲਦੀ ਸੀ, ਮੈਂ ਦੇਖੀ, ਉਹ ਕਹਿੰਦੇ ਇਹਨਾਂ ਦੇ ਲੀਡਰ ਯਾਰ ਵੀਹ ਸਾਲ ਪਿੱਛੇ ਨੇ ਸਾਡੇ ਦਿਮਾਗ ਨਾਲੋਂ। ਆਪਾਂ ਗੱਲਾਂ ਤਾਂ ਇਹ ਕਰਦੇ ਹਾਂ ਜੀ ਵੀ ਅਮੈਰੀਕਾ ਵਾਲੇ ਕਹਿੰਦੇ ਨੇ ਵੀ ਸਾਡੇ ਵਰਗਾ ਮੁਹੱਲਾ ਕਲੀਨਿਕ ਵਰਗਾ ਇਲਾਜ ਕਹਿੰਦੇ ਨੇ ਨਾ ਵੀ ਮਾ ਅਮੈਰੀਕਾ ਵਾਲੇ ਯਾਰ ਤੁਹਾਨੂੰ ਕਿਉਂ ਫੋਲੋ ਕਰਨਗੇ?
ਹੂੰ ਹੂੰ ਕਹਿੰਦੇ ਹੂੰ
ਤੁਸੀਂ ਅਮੈਰੀਕਾ ਦਾ ਕਿੱਥੋਂ ਬਰਾਬਰੀ ਕਰ ਲਓਗੇ ਯਾਰ? ਕਿਹੋ ਜਿਹੀਆਂ ਗੱਲਾਂ ਕਰਦੇ, ਸ਼ੋਭਾ ਦਿੰਦੀਆਂ ਨੇ ਗੱਲਾਂ ਜੀ ਇਹ?
ਹੂੰ
ਸੰਦੀਪ ਜੀ ਦੱਸੋ, ਇਹ ਗੱਲਾਂ ਸ਼ੋਭਾ ਦਿੰਦੇ? ਆਪਾਂ ਅਮੈਰੀਕਾ ਦੇ ਬਰਾਬਰ ਹੈ ਕਲੀਨਿਕ?
ਨਹੀਂ ਨਹੀਂ ਨਾ, ਜਮਾ ਵੀ ਨਹੀਂ।
ਫਿਰ ਇਹ ਗ ਮੈਂ ਤਾਂ ਇਹ ਕਹਿ ਰਿਹਾ ਵੀ ਇਹ ਗੱਲਾਂ ਦਾ ਮਤਲਬ ਹੀ ਨਹੀਂ ਬਣਦਾ ਯਾਰ। ਤੁਸੀਂ ਇਸ ਟਾਈਮ ਮੁੱਦਾ ਕੀ ਆ? ਹੜ੍ਹਾਂ ਦਾ ਮੁੱਦਾ, ਲੋਕਾਂ ਦੀ ਜਾਨ ਚਲੇ ਗਈ, ਲੋਕਾਂ ਦੇ ਘਰ ਚਲੇ ਗਏ, ਮਾਲ ਪਸ਼ੂ ਡੰਗਰ ਸਭ ਕੁਛ ਰੁੜ ਗਿਆ, ਉਹਨਾਂ ਨੂੰ ਰੋਟੀ ਦਾ ਨਹੀਂ ਪਤਾ ਕੁਛ।
ਹੂੰ
ਯਾਰ ਉੱਥੇ ਆਓ, ਗਰਾਊਂਡ 'ਤੇ ਆਓ, ਕੰਮ ਕਰੋ, ਇਹ ਦੇਖੋ ਕਰ ਕੀ ਰਹੇ ਹੋ ਯਾਰ ਤੁਸੀਂ, ਕਰ ਕੀ ਰਹੇ ਹੋ, ਮੈਨੂੰ ਦੱਸੋ ਤਾਂ ਸਹੀ।
ਹੂੰ ਹੂੰ ਸਿਰਫ ਮੈਨੂੰ ਤਾਂ ਇਹਨਾਂ ਦਾ ਇੱਕ ਇੱਕ ਲੱਗਿਆ ਐਮ ਐਲ ਏ ਕੁਲਦੀਪ ਸਿੰਘ ਧਾਲੀਵਾਲ।
ਹਾਂ, ਉਹ ਅਜਨਾਲੇ ਦੇਖੋ ਸਿਫਤ ਕਰਨੀ ਬਣਦੀ ਆ, ਜੋ ਬੰਦਾ ਕੰਮ ਕਰਦਾ, ਮੈਂ ਪਹਿਲਾਂ ਵੀ ਕਿਹਾ ਸਿਫਤ ਕਰੋ ਉਹਦੀ, ਬੁਰਾਈ ਨਾ ਕਰੋ।
ਹਾਂ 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 ਬੁਰਾਈ ਨਾ ਕਰੋ।
ਕੁਲਦੀ ਸੌਰੀ ਕੀ ਧਾਲੀਵਾਲ ਸਾਹਿਬ ਅਜਨਾਲੇ ਦੇ ਵਿੱਚ ਫਿਰ ਰਹੇ ਨੇ, ਉਹ ਜਿੱਦਣ ਤੋਂ ਉੱਥੇ ਅਜ ਅਜਨਾ ਪਹਿਲੇ ਦਿਨ ਤੋਂ ਅਜਨਾਲੇ ਫਿਰ ਰਹੇ ਨੇ।
ਧਾਲੀਵਾਲ ਪਹਿਲੇ ਦਿਨ ਤੋਂ। ਹੂੰ
ਦੇਖੋ ਆਪਾਂ ਉਹਨਾਂ ਦੀ ਸਿਫਤ ਕਰਦੇ ਹਾਂ, ਉਹ ਗਰਾਊਂਡ 'ਤੇ ਉਤਰੇ ਨੇ, ਆਪਣੇ ਲੋਕਾਂ ਦਾ ਹਾਲ ਪੁੱਛ ਰਹੇ ਨੇ, ਠੀਕ ਹੈ ਜੀ। ਉੱਦਾਂ ਵਰਕ ਕਰੋ ਯਾਰ, ਪ੍ਰਬੰਧ ਕਰੋ। ਉਹਨਾਂ ਨੇ ਕੱਲ੍ਹ Video ਵੀ ਪਾਈ ਹੈ, ਚਲੋ ਕਿਹਾ ਵੀ ਇਹ ਰੇਤ ਵਾਲੀ ਨੀਤੀ ਕਰੋ ਲਾਗੂ, ਚਾਹੀਦੀ ਵੀ ਆ ਯਾਰ, ਕਿਸਾਨ ਦੀ ਰੇਤ ਆ ਇਹ।
ਅਸਲ ਨਾ ਜੇ ਬਿਲਕੁਲ, ਜਿੱਦਣ ਕੇਜਰੀਵਾਲ ਆਉਂਦੇ ਨੇ ਨਾ ਪੰਜਾਬ ਮੁਆਇਨਾ ਕਰਨ ਇੱਧਰ, ਕਹਿੰਦੇ ਤਿੰਨ ਘੰਟੇ ਜਾਮ ਲਾ ਕੇ ਰੱਖਿਆ। ਕੇਜਰੀਵਾਲ ਨੇ ਆਉਣਾ, ਸਿਕਿਉਰਿਟੀ ਲਾਤੀ। ਉਦੋਂ ਰਾਹਤ ਕਾਰਜ ਨਹੀਂ ਦਿਖੇ ਇਹਨਾਂ ਨੂੰ ਵੀ ਲੋਕ ਮਰ ਰਹੇ ਨੇ, ਲੋਕਾਂ ਦੀ ਮਦਦ ਕਰਨੀ ਆ। ਬਸ ਕੇਜਰੀਵਾਲ ਆ ਰਿਹਾ, ਉਹਦੇ ਚੱਕਰ 'ਚ ਤਿੰਨ ਘੰਟੇ ਉਹ ਏਰੀਆ ਹੀ ਬਲੌਕ ਕਰਤਾ।
ਦੇਖੋ ਜੀ, ਇਹ ਕਿੱਡੀ ਮਾੜੀ ਗੱਲ ਹੈ ਜੀ।
ਹਾਂ
ਯਾਰ ਤੁਸੀਂ ਤਿੰਨ ਘੰਟੇ ਰੋਡ ਬਲੋਕ ਕਰਤਾ, ਜਿਹੜੇ ਲੋਕ ਉੱਥੇ ਮਰ ਰਹੇ ਨੇ ਉਹਨਾਂ ਨੂੰ ਰਾਸ਼ਨ ਭੇਜਣਾ, ਉਹ ਟਰਾਲੀਆਂ ਸਾਈਡ 'ਤੇ ਲਵਾਤੀਆਂ।
ਹਾਂ ਹਾਂ ਲਵਾਤੀ।
ਕਿੱਡੀ ਮਾੜੀ ਗੱਲ ਆ ਯਾਰ ਇਹ। ਤੁਸੀਂ ਆਏ ਹੋ, ਉੱਦਾਂ ਦਾ ਤੁਸੀਂ ਜਹਾਜ਼ ਦੇ ਝੂਟੇ ਸਾਡੇ 'ਤੇ ਲਈ ਜਾ ਰਹੇ ਹੋ ਯਾਰ, ਉਹਨੂੰ ਇਹ ਲਾ ਲਓ ਹੜ੍ਹਾਂ ਦੇ ਨੇੜੇ ਜਾ ਕੇ, ਪਰ ਲੋਕਾਂ ਨੂੰ ਰਾਸ਼ਨ ਤਾਂ ਪਹੁੰਚਾਉਣ ਦਿਓ।
ਹੂੰ
ਤਿੰਨ ਘੰਟੇ ਕਿਉਂ ਰੋਕਿਆ ਗਿਆ ਵੀ?
ਸੰਦੀਪ ਜੀ, ਇਹੀ ਗੱਲਾਂ ਤਾਂ ਲੋਕ ਮਨ ਬਣਾ ਲਿਆ, ਉਹਨਾਂ ਨੇ ਦੇਖ ਲਿਆ ਵੀ ਸਾਡੇ ਲਈ ਕੌਣ ਆ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਜੀ, ਖੇਤਰੀ ਪਾਰਟੀ ਹੀ ਪੰਜਾਬ ਦਾ ਕਰ ਸਕਦੀ ਆ, ਹੋਰ ਨਹੀਂ ਸੰਦੀਪ ਜੀ ਕਰ ਸਕਦੀ ਕੋਈ।
ਬਿਲਕੁਲ ਜੀ। ਰਮਨ ਜੀ, ਮੈਂ ਨਾ ਇੱਕ ਗੱਲ ਨੋਟ ਕਰੀ, ਉੱਥੇ ਬਾਈਟ ਦਿੰਦੇ ਨੇ ਪੱਤਰਕਾਰਾਂ ਨੂੰ ਕੇਜਰੀਵਾਲ, ਕਹਿੰਦਾ ਜੀ ਰਾਹਤ ਕਾਰਜ ਸਾਡੇ ਵੱਲੋਂ ਜਾਰੀ ਨੇ ਅਤੇ ਅਸੀਂ ਹਰ ਇੱਕ ਪਿੰਡ ਦੇ ਵਿੱਚ ਇੱਕ ਉਹ ਲਾਵਾਂਗੇ, ਮਤਲਬ ਅਫਸਰ, ਗਜ਼ਟਡ ਅਫਸਰ ਜਾਂ ਕੋਈ ਵੀ ਉਹ ਲਾਵਾਂਗੇ ਵੀ ਉਹ ਜਿਹੜਾ ਸਾਰਾ ਕੁਛ ਦੇਖੂਗਾ।
ਹੂੰ
ਵੀ ਤੂੰ ਕੌਣ ਹੁੰਦਾ ਪੰਜਾਬ ਦੀ ਰਾਜਨੀਤੀ 'ਚ ਦਖਲ ਦੇਣੇ ਵਾਲਾ? ਤੂੰ ਕੌਣ ਹੁੰਦਾ ਅਫਸਰ ਪਿੰਡਾਂ 'ਚ ਲਾਉਣੇ ਵਾਲਾ?
ਹੂੰ ਹੂੰ ਸਹੀ ਗੱਲ,
ਉਰੇ ਦਾ ਮੁੱਖ ਮੰਤਰੀ ਦੇਖੇ। ਹੁਣ ਰਾਹੁਲ ਗਾਂਧੀ ਹੈ, ਉਹ ਕਦ ਪੰਜਾਬ ਦੀ ਸਿਆਸਤ ਦੇ ਵਿੱਚ ਆ ਕੇ ਪੰਜਾਬ ਕਾਂਗਰਸ ਦੇ ਆ ਕੇ ਫੈਸਲਿਆਂ ਵਿੱਚ ਦਖਲ ਦਿੰਦਾ?
ਸਹੀ ਗੱਲ ਹੈ,
ਕਦੋਂ ਨਰਿੰਦਰ ਮੋਦੀ ਜਾਂ ਬੀਜੇਪੀ ਆ ਕੇ ਦਖਲ ਦਿੰਦੀ ਹੈ? ਦਿੱਲੀ ਤਾਂ ਉਹਨਾਂ ਦੀ ਵੀ ਹੈ, ਉਹਨਾਂ ਦੇ ਵੀ ਲੀਡਰ ਨੇ, ਉਹਨਾਂ ਨੇ ਪੰਜਾਬ ਲੀਡਰਸ਼ਿਪ ਤੇ ਛੱਡਿਆ।
ਸਹੀ ਗੱਲ, ਹਾਂਜੀ।
ਇਹ ਕਹਿੰਦੇ ਨੇ ਸਾਰਾ ਕੁਛ ਸਾਡੇ ਕੋਲ।
ਨਹੀਂ, ਹੁਣ ਇਹ ਤੁਹਾਡੀ ਗੱਲ ਬਹੁਤ ਵਧੀਆ ਸੰਦੀਪ ਜੀ, ਜਿਹੜੀ ਤੁਸੀਂ ਗੱਲ ਕਹੀ ਹੈ ਵੀ ਤੁਸੀਂ ਕੌਣ ਹੁੰਦੇ ਹੋ, ਕੀ ਤੁਹਾਡੇ ਕੋਲ ਸਰਕਾਰੀ ਪੋਜੀਸ਼ਨ ਆ ਵੀ ਤੁਸੀਂ ਆ ਕੇ ਆਰਡਰ ਦਵੋ ਜਾਂ ਪਾਲਿਸੀਆਂ ਬਣਾਵੋ ਸਾਡੀਆਂ।
ਹਾਂ ਹਾਂ ਕੋਈ ਤੁਸੀਂ ਰਾਜ ਸਭਾ ਮੈਂਬਰ ਨਹੀਂ, ਕੋਈ ਤੁਸੀਂ ਪੰਜਾਬ ਦਾ ਕੁਛ ਨਹੀਂ ਲੱਗਦਾ, ਤੁਸੀਂ ਕੌਣ ਹੋ?
ਹਾਂਜੀ।
ਹਾਰਿਆ ਹੋਇਆ ਐਮ ਐਲ ਏ।
ਯਾਰ ਇੱਕ ਚਲੋ ਆਪਣੇ ਲੁਧਿਆਣੇ ਪੱਛਮੀ ਸੀਟ 'ਤੇ ਗੋਗੀ ਜੀ ਨਾਲ ਮਿਸ ਹੈਪਨਿੰਗ ਹੋਈ ਸੀ ਨਾ।
ਹੂੰ ਹੂੰ
ਚਲੋ ਮੈਨੂੰ ਉਹਨਾਂ ਦੇ ਪਰਿਵਾਰ ਨਾਲ ਜੀ ਮੈਂ ਹਮਦਰਦੀ ਵੀ ਜਤਾਉਣਾ, ਬਹੁਤ ਨੇਕ ਅਤੇ ਵਧੀਆ ਸੁਭਾਅ ਦੇ ਬੰਦੇ ਸੀ ਉਹ।
ਹੂੰ ਹੂੰ
ਉਹਨਾਂ ਦੀ ਡੈਥ ਹੋ ਰਹੀ ਹੈ, ਇੰਨਾ ਉਹਨਾਂ ਨੇ ਵਰਕ ਕੀਤਾ ਯਾਰ, ਕੀ ਗੱਲ ਉਹਨਾਂ ਦੇ ਪਰਿਵਾਰ ਦੇ ਮੈਂਬਰ ਨੂੰ ਨਹੀਂ ਟਿਕਟ ਦੇ ਸਕਦੇ ਤੁਸੀਂ?
ਹੂੰ
ਲਿਆ ਕੇ ਸੰਜੀਵ ਅਰੋੜਾ ਤੁਸੀਂ ਲਿਆ ਕੇ ਬਿਠਾਤਾ ਪੱਛਮੀ 'ਚ, ਰਾਜ ਸਭਾ ਦੀ ਸੀਟ ਖਾਲੀ ਕਰਾਉਣ ਨੂੰ।
ਹੂੰ ਹੂੰ
ਪੰਜਾਬ ਨੂੰ ਕਿਤੇ ਪਤਾ ਨਹੀਂ ਵੀ ਤੁਸੀਂ ਕੀ ਕਰ ਰਹੇ ਹੋ?
ਠੀਕ ਆ।
ਅਨਪੜ੍ਹ ਨਹੀਂ ਗਾ ਪੰਜਾਬ ਜੀ ਸੰਦੀਪ ਜੀ, ਸਭ ਜਾਣਦਾ।
ਤੇ ਬਲੀ ਦਾ ਬੱਕਰਾ ਬਣਾਤਾ ਕੁਲਦੀਪ ਧਾਲੀਵਾਲ ਨੂੰ, ਉਹਦੇ ਉਹਦੇ ਲੈ ਕੇ ਉਹਨੂੰ ਦੇ ਤੇ।
ਲਓ, ਹਾਂ, ਸਹੀ ਗੱਲ ਕਹੀ ਆ ਤੁਸੀਂ, ਪੰਜਾਬ ਸਭ ਜਾਣਦਾ ਜੀ, ਤੁਸੀਂ ਆਉਣ ਦਿਓ ਸਮਾਂ, ਕੱਲਾ ਕੱਲਾ ਬਦਲਾ।
ਹਾਂ ਹਾਂ
ਹੋਰ ਅਫਸਰਾਂ ਦੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਜੀ, ਅਫਸਰਾਂ ਨੂੰ ਵੀ ਮੈਂ ਇੱਕ ਗੱਲ ਕਹਿਣਾ ਵੀ ਸੁਚੇਤ ਹੋ ਜਾਣ ਅਤੇ ਸਾਵਧਾਨ ਹੋ ਜਾਣ, ਨਜਾਇਜ਼ ਨਾ ਕਰੋ ਕਿਸੇ ਨਾਲ, ਨਜਾਇਜ਼ ਭਰਨੀ ਵੀ ਬਹੁਤ ਔਖੀ ਆ ਦਾਦੇ ਪੋਤੇ ਦੀਆਂ।
ਹੂੰ ਹੂੰ ਦਾਦੇ ਪੋਤੇ ਦੀਆਂ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ ਫਸਾਵਾਂ।
ਕਿਸੇ ਬੰਦੇ ਨਾਲ ਤੁਸੀਂ ਨਜਾਇਜ਼ ਕਰਦੇ ਹੋ ਨਾ, ਸਾਜ਼ਿਸ਼ਾਂ ਘੜ ਕੇ ਫਸਾਉਂਦੇ ਹੋ, ਜਾਂ ਤੁਸੀਂ ਸਭ ਜਾਣਦੇ ਨੇ ਅਫਸਰ, ਮੈਂ ਜੇ ਉਹ ਅਫਸਰ ਇਮਾਨਦਾਰ ਵੀ ਬਹੁਤ ਨੇ ਅਤੇ ਵਧੀਆ ਵੀ ਬਹੁਤ ਨੇ ਜੀ, ਪਰ ਉਹਨਾਂ ਨੂੰ ਮੈਂ ਸੁਚੇਤ ਕਰਦਾ ਵੀ ਧਿਆਨ ਨਾਲ ਇਹੋ ਜਿਹੇ ਮਾੜੇ ਕੰਮ ਨਾ ਕਰੋ ਕਿ ਤੁਹਾਨੂੰ ਜਾਂ ਤੁਹਾਡੇ ਪਰਿਵਾਰਾਂ ਨੂੰ ਭੁਗਤਣੇ ਪੈਣ।
ਹੂੰ
ਯਾਰ ਕਿਸੇ ਨੂੰ ਧੱਕੇ ਨਾਲ ਜੇਲ੍ਹਾਂ 'ਚ ਤੁਸੀਂ ਧੱਕ ਕੇ ਸਾਲ ਸਾਲ ਰੱਖੋ, ਝੂਠੇ ਇਲਜ਼ਾਮ ਲਾ ਕੇ ਕਿਸੇ ਬੱਚੇ 'ਤੇ, ਕਿਸੇ 'ਤੇ ਝੂਠੇ ਐਨਕਾਊਂਟਰ ਕਰੋ, ਉਹ ਯਾਰ ਉਹਦੀ ਮਾਂ ਦਾ ਢਿੱਡ ਪੁੱਛੋ ਕੀ ਕਹਿੰਦਾ ਅੰਦਰੋਂ, ਉਹ ਅਫਸਰ ਦਾ ਕਦ ਕੀ ਬਦਦੁਆ ਨਿਕਲਦੀਆਂ ਆਉਣਗੀਆਂ ਅਫਸਰ ਨੂੰ ਉਹਨੂੰ।
ਹੂੰ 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 ਹੂੰ
ਦੇਖੋ ਠੀਕ ਹੈ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਸੰਦੀਪ ਜੀ, ਪਰ ਧੱਕਾ ਨਹੀਂ ਕਰਨਾ ਚਾਹੀਦਾ, ਅਫਸਰਾਂ ਨੂੰ ਵੀ ਸਮਝਣਾ ਚਾਹੀਦਾ ਏ।
ਹੂੰ ਹੂੰ ਨਹੀਂ ਕਰਨਾ।
ਮੈਂ ਵਾਰਨਿੰਗ ਵੀ ਦਿੰਦਾ ਅਫਸਰਾਂ ਨੂੰ ਵੀ ਜਾਂ ਤਾਂ ਸੁਧਰ ਜਾਓ, ਨਾ ਹੀ ਫਿਰ ਸਰਕਾਰਾਂ ਆਉਣਗੀਆਂ ਅਤੇ ਆਪਣਾ ਹਿਸਾਬ ਲਾ ਲਿਓ।
ਹੂੰ ਤੇ ਆਖਰੀ ਸਵਾਲ, ਕੀ ਆਮ ਆਦਮੀ ਪਾਰਟੀ ਦੇ ਮੰਤਰੀ ਜਾਂ ਐਮ ਐਲ ਏ ਨੂੰ ਲੋਕ ਸਤਾਈ ਚ ਪਿੰਡਾਂ 'ਚ ਵੜਨ ਦੇ ਦੇਣਗੇ?
ਦੇਖੋ ਜੀ, ਜੋ ਅੱਜ ਦੇ ਹਾਲਾਤ ਨੇ, ਤੁਸੀਂ ਆਹ ਪਾਣੀ ਉਤਰਨ ਦਿਓ, ਠੀਕ ਹੈ ਨਾ, ਤੁਸੀਂ ਕਹਿ ਦਿਓ ਜਾ ਕੇ, ਕਹਿ ਵੀ ਜਾ ਕੇ ਦੇਖ ਲਓ, ਪਤਾ ਲੱਗ ਜੂ।
ਹੂੰ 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 ਹਾਂ ਹਾਂ
ਸਤਾਈ ਦਾ ਹਾਲੇ ਡੇਢ ਸਾਲ ਪਿਆ, ਹੁਣੇ ਦੇਖ ਲਿਓ ਪੰਦਰਾਂ ਦਿਨ ਬਾਅਦ ਵੀ ਲੋਕ ਵੜਨ ਦਿੰਦੇ ਨੇ ਕਿ ਨਹੀਂ ਵੜਨ ਦਿੰਦੇ।
ਚਲੋ, ਬਹੁਤ ਬਹੁਤ ਧੰਨਵਾਦ।
ਧੰਨਵਾਦ ਸੰਦੀਪ ਜੀ, ਬਹੁਤ ਬਹੁਤ ਤੁਹਾਡਾ, ਤੁਸੀਂ ਮੈਨੂੰ ਮੌਕਾ ਦਿੱਤਾ। Rozana Times ਦਾ ਬਹੁਤ ਬਹੁਤ ਧੰਨਵਾਦ ਅਤੇ ਡਾਕ ਟੈਲੀਵਿਜ਼ਨ ਦਾ, ਅਤੇ ਧੰਨਵਾਦ ਸੰਦੀਪ ਜੀ ਤੁਹਾਡੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ।
ਹੂੰ।